ਕਿਸਾਨ ਵੀਰੋ, ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ ਅੱਜ ਦੀ ਵੀਡੀਓ ਪਿੰਡ ਭੋਤਨਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਗੁਰਪ੍ਰੀਤ ਡਾਕਟਰ ਕੋਲ ਪਹੁੰਚੇ ਆਪਾਂ ਗੱਲਬਾਤ ਕਰਨ ਦੀ ਖਾਤਰ, ਠੀਕ ਹੈ ਜੀ। ਤੇ ਲਵਾਂਗੇ ਆਪਾਂ ਜਾਣਕਾਰੀ, ਬਾਕੀ ਕਿੱਦਾਂ ਟੀਕਾ ਭਰਾਉਣਾ, ਵਧੀਆ ਟੀਕੇ ਕਿਹੜੇ ਕਿਹੜੇ ਨਸਲ ਦੇ ਬੁੱਲ ਆ, ਹਰ ਤਰ੍ਹਾਂ ਦੀ ਬਾਈ ਜਾਣਕਾਰੀ ਦਊਗਾ, ਠੀਕ ਹੈ ਨਾ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸੋ ਜੀ ਪਹਿਲਾਂ ਸਾਰਿਆਂ ਨੂੰ ਪਹਿਲਾਂ।
ਨਾਮ ਆ ਜੀ ਆਪਣਾ ਗੁਰਪ੍ਰੀਤ।
ਹਾਂਜੀ।
ਪਿੰਡ ਭੋਤਨਾ, ਜ਼ਿਲ੍ਹਾ ਬਰਨਾਲਾ।
ਠੀਕ ਹੈ ਜੀ। ਤੇ ਆਪਾਂ ਨੂੰ ਕਿੰਨਾ ਕੁ ਟਾਈਮ ਹੋ ਗਿਆ ਵੀਰੇ ਕੰਮ ਕਰਦੇ ਨੂੰ?
ਆਪਾਂ ਨੂੰ ਜੀਤੇ ਹੋ ਗਏ 14-15 ਸਾਲ ਕੰਮ ਕਰਦੇ ਨੂੰ।
ਠੀਕ ਆ।
ਹਾਂਜੀ।
ਤੇ ਆਪਣੇ ਜਿਹੜੇ ਜਾਨਵਰ ਘਰੇ ਫਾਰਮ 'ਚ ਤਿਆਰ ਕਰਿਆ, ਕਿਹੜੇ ਕਿਹੜੇ ਟੀਕੇ ਦੀ ਆਪਣੇ ਕੱਟੀਆਂ ਤਿਆਰ ਕਰੀਆਂ ਤੁਸੀਂ?
ਆਪਣੇ ਤਕਰੀਬਨ ਜਾਨਵਰ ਸਾਰੇ ਟੀਕੇ ਆਪਣੇ ਪ੍ਰੋਪਰ ਹੀ ਸਾਹਣ ਵਰਤੇ ਵੇ ਆ, ਸਾਰੇ ਸਾਹਨਾਂ ਦਾ ਰਿਜ਼ਲਟ ਕੱਢਿਆ ਵਾ ਆਪਣਾ।
ਠੀਕ ਆ।
ਤੇ ਆਪਾਂ 10-12 ਲੀਟਰ ਵਾਲੀਆਂ ਮੱਝਾਂ ਤੋਂ ਇਹ ਮੱਝਾਂ ਤਿਆਰ ਕਰੀਆਂ ਸਾਰੀਆਂ।
ਠੀਕ ਆ।
ਕੋਈ ਆਪਣਾ ਪਸ਼ੂ ਬਾਹਰੋਂ ਖਰੀਦਿਆ ਵਾ ਨਹੀਂ ਹੈਗਾ।
ਠੀਕ ਆ।
ਪ੍ਰੋਪਰ ਆਪਣੀ ਘਰ ਦੀ ਹੋਮ ਬਰੀਡ ਆ।
ਠੀਕ ਆ। ਤੇ ਅੱਜ ਕੱਲ ਟੌਪ ਤੇ ਬਾਈ ਕਿਹੜਾ ਚੱਲਦਾ ਸੀਮਨ ਜਿਹੜਾ ਚੱਲਦਾ ਅੱਜ ਕੱਲ?
ਆਪਾਂ ਦੇਖੋ ਜੀਤੇ, ਜੋ ਵੀ ਆਪਾਂ ਹੁਣ ਥਾਈ ਸੀਮਨ ਹੰਡਾਇਆਗਾ ਮੋਹਰਾ ਦੇ ਵਿੱਚ, ਸਭ ਤੋਂ ਇੱਕ ਨੰਬਰ ਦਾ ਬੁੱਲ ਮੰਨਦਾ ਮੈਂ ਬਰਾੜ ਸਾਹਨ ਨੂੰ।
ਹਾਂਜੀ, ਠੀਕ ਆ, ਬਰਾੜ ਸਾਹਨ।
ਜਿਹੜਾ ਅਜੇ ਪਹਿਲਵਾਨ ਵਾਲਾ।
ਠੀਕ ਆ।
ਆਪਾਂ ਉਹਨੂੰ ਘੱਟੋ ਘੱਟ 10 ਦੇ ਵਿੱਚ ਵਰਤ ਕੇ, ਆਪਾਂ 20-21 ਥਾਈਂ ਵਰਤਿਆ ਉਹ ਸੀਮਨ।
ਹਾਂਜੀ, ਠੀਕ ਆ।
21 ਥਾਈਂ ਆਪਾਂ ਯੂਜ਼ ਕਰਿਆ।
ਠੀਕ ਆ।
ਜਿਹਦੇ ਆਪਣੇ ਘਰੇ ਵੀ ਹੈਗੇ ਆ।
ਹਾਂਜੀ।
ਤਿੰਨ ਚਾਰ ਜਾਨਵਰ ਕੁਛ ਆਪਾਂ ਸੇਲ ਕਰਤੇ।
ਹਾਂਜੀ।
ਆਹ ਝੋਟੀ ਆਪਣੀ ਹੈਗੀ ਆ ਬਰਾੜ ਦੀ।
ਠੀਕ ਆ।
ਤੀਜੇ ਸੂਏ।
ਬਰਾੜ ਦੀ।
ਹਾਂ, ਇਹਦੀ ਮਾਂ ਥੱਲੇ ਤਕਰੀਬਨ 12 ਲੀਟਰ ਦੁੱਧ ਸੀਗਾ।
ਹਾਂਜੀ।
ਇਹਨੇ 20 ਲੀਟਰ ਥਾਈਂ ਜਾਂਦੀ ਆ ਇਹ।
ਠੀਕ ਆ।
19-20 ਥਾਈਂ ਜਾਂਦੀ ਆ ਇਹ।
ਹਾਂਜੀ।
ਤੀਜੇ ਸੂਏ ਦੇ ਵਿੱਚ ਆ ਕੀ ਇਹ।
ਠੀਕ ਆ।
ਪਿੱਛੇ ਦੇ ਕੱਟੀ ਆ।
ਹਾਂਜੀ।
ਤੇ ਇੱਕ ਬਰਾੜ ਸਾਹਨ ਦੀ ਉਹੀ 10 ਦੇ ਬੈਚ ਵਾਲਾ ਜਿਹੜਾ ਲਿਬਰਟੀ ਤੋਂ ਉਹਨੇ ਸਟਰਾ ਤਿਆਰ ਕਰਾਏ ਸੀਗੇ, ਉਹੀ ਆਪਣਾ ਸੀਮਨ ਸਾਂਭ ਕੇ ਰੱਖਿਆ ਵਾ ਸੀਗਾ।
ਹਾਂਜੀ, ਹਾਂਜੀ।
ਉਸੇ ਸੀਮਨ ਦੀ ਆ ਝੋਟੀ ਆਈ ਆ।
ਠੀਕ ਆ।
ਹਾਂ, ਇਹ ਆ ਗਈ ਮੀਣੀ।
ਹਾਂਜੀ।
ਦੇਖੋ ਇਹਦੇ ਸਿੰਗ ਹਿਲਦੇ ਆ।
ਹਾਂਜੀ, ਲਓ ਜੀ।
ਸਿੰਗ ਇਹਦੇ ਹਿਲਦੇ ਆ।
ਠੀਕ ਆ।
ਪ੍ਰੋਪਰ। ਤੇ ਇਹ ਝੋਟੀ ਆਪਣੀ ਇਸ ਟਾਈਮ 2 ਮਹੀਨਿਆਂ ਦੀ ਗੱਭਣ ਆ।
ਠੀਕ ਆ।
ਦੋ ਦੰਦ ਆ ਇਹ। ਇੱਕ ਬਾਕੀ ਬੜਾ ਰਿਵਾਜ ਚੱਲਿਆ ਵਾ ਹੁਣ, ਤੇ ਆਮ ਕਿਸਾਨਾਂ ਨੂੰ ਡਾਕਟਰ ਵੀ ਕਹਿੰਦੇ ਆ ਵਜਨ ਵਧਾਓ, ਜਲਦੀ ਵਜਨ ਵਧਾਓ।
ਹੂੰ ਹੂੰ
ਵਜਨ ਵਧਾ ਕੇ 2.5 ਸਾਲ ਦੀ ਝੋਟੀ ਸੂ ਪੈਂਦੀ ਆ ਆਪਾਂ, ਉਹ ਬਿਲਕੁਲ ਮੋਹਰਾ ਦੇ ਵਿੱਚ ਗਲਤ ਆ।
ਠੀਕ ਆ।
ਗਲਤ ਥਿਊਰੀ ਆ ਉਹ। ਸਿਰਫ 3.5 ਸਾਲ ਤਾਈਂ ਝੋਟੀ ਨੂੰ ਸੂਣਾ ਚਾਹੀਦਾ ਮੋਹਰਾ ਨੂੰ।
ਠੀਕ ਆ।
ਚਾਹੇ ਉਹਦਾ ਵਜਨ ਵੱਧ ਆ ਚਾਹੇ ਘੱਟ ਆ।
ਠੀਕ ਆ।
ਜ਼ਿਆਦਾ ਹੋ ਗਿਆ ਜਿਹੜੀ ਉਹਦੇ ਅੰਗ ਆ ਅੰਦਰ ਉਹ ਮੈਚੁਰ ਨਹੀਂ ਹੁੰਦੇ। ਵਜ਼ਨ ਜ਼ਿਆਦਾ ਹੋ ਜਾਊਗਾ ਜੇ ਆਪਾਂ ਜ਼ਿਆਦਾ ਡਾਈਟ ਓਵਰ ਖੁਰਾਕ ਦੇਵਾਂਗੇ, ਵਜ਼ਨ ਜ਼ਰੂਰ ਜ਼ਿਆਦਾ ਹੋ ਜੂ, ਪਰ ਜਿਹੜੇ ਅੰਗ ਆ ਉਹਦੇ ਮੈਚੁਰ, ਬੱਚੇਦਾਨੀ, ਹੌਰਨ ਆ, ਉਹ ਮੈਚੁਰ ਨਹੀਂ ਹੁੰਦੇ ਉਸ ਹਿਸਾਬ ਨਾਲ। ਜਿਹੜੇ ਉਹ ਪ੍ਰੋਪਰ ਜਾ ਕੇ ਤੁਹਾਡੇ 2.5 2.5 2.75 ਸਾਲ ਦੀ ਪ੍ਰੋਪਰ ਪਸ਼ੂ ਦੇ ਅੰਗ ਮੈਚੁਰ ਹੋਣੇ ਆ, ਜੋ ਕਿ ਦੁੱਧ ਪੀਕ ਲੈਵਲ ਥਾਈਂ ਦਊਗਾ। ਆਹ ਝੋਟੀ ਆਪਣੀ, ਆਪਾਂ ਨੂੰ ਉਮੀਦ ਆ ਇਹ ਝੋਟੀ ਥਾਈਂ ਵੀ ਪਹਿਲੇ ਸੂਏ ਇਹ 17-18 ਲੀਟਰ ਕੱਢੂਗੀ। ਇਹਦੀ ਲੈਬ ਚਵਾਈ ਵੀ ਕਰਾਵਾਂਗੇ, ਕਿਉਂ ਜੇ ਕਿਸੇ ਨੇ ਇਹ ਨਹੀਂ ਹੈਗਾ ਵੀ ਤੁਸੀਂ ਡਾਕਟਰ ਸਾਹਿਬ ਬਰਾੜ ਦਾ ਇੰਨਾ ਸੀਮਨ ਲਾਤਾ ਵੀ ਹੁਣ ਤਾਈਂ ਝੋਟੀ ਦਾ ਕੋਈ ਦੁੱਧ ਤੇ ਵਿਖਾਈ ਨਹੀਂ ਹੈਗੀ। ਇੱਕ ਗੱਲ ਇਹ ਵੀ ਸਵਾਲ ਉੱਠਣਾ ਨਾ ਹੁਣ, ਇਹ ਸਵਾਲ ਸਾਡੇ ਡਾਕਟਰ ਵੀ ਉਠਾ ਸਕਦੇ ਆ, ਕਿਉਂ ਮੈਨੂੰ ਪਤਾ ਇਹ ਚੀਜ਼ ਦਾ ਵੀ ਉੱਠਣਾ ਹੀ ਆ।
ਹਾਂਜੀ ਹਾਂਜੀ ਹਾਂ ਹਾਂ
ਪਰ ਆਪਾਂ ਲੈਬ ਆਪਦੇ ਕੰਮਾਂ 'ਚ ਬਿਜ਼ੀ ਰਹਿੰਦੇ ਆ, ਕਿਉਂ ਆਪਾਂ ਬੱਕਰੀਆਂ ਵਾਲਾ ਫਾਰਮ ਵੀ ਸਕਸੈਸਫੁਲ ਕਰਿਆ।
ਠੀਕ ਆ।
ਵੀ ਆਪਾਂ ਮੋਬਾਈਲ ਨੰਬਰ ਆਉਣ ਵਾਲੇ ਸਮੇਂ 'ਚ ਵੀਡੀਓ ਦੇਵਾਂਗੇ, ਜੋ ਕਿ 4-5 ਆਪਣੇ ਸਹਿਣੇ ਟੀਕੇ ਭਰੇ ਪਏ ਆ।
ਠੀਕ ਆ।
ਤੇ ਇੱਕ ਉਹਨਾਂ ਨੇ ਹੁਣ ਬਰਾਟ ਦੀ ਝੋਟੀ ਵੇਚੀ ਸੀਗੀ 1.5 ਲੱਖ ਰੁਪਏ ਦੀ, ਮੁੰਡਾ ਮਣੀ ਮਣੀ ਆ ਪੰਧੇਰ, ਉਹਦਾ ਫੋਨ ਵੀ ਆਇਆ ਸੀਗਾ, ਕਹਿੰਦਾ ਬਾਈ ਡਾਕਟਰ ਬਰਾਟ ਦਾ ਟੀਕਾ ਭਰਾਉਣਾ।
ਹੂੰ ਹੂੰ
ਮੈਂ ਕਿਹਾ ਵੀਰੇ ਇਸ ਟਾਈਮ ਆਪਣੇ ਕੋਲ ਉਹਦਾ ਸੀਮਨ ਨਹੀਂ ਹੈਗਾ।
ਠੀਕ ਆ।
ਤੇ ਇਸ ਟਾਈਮ ਆਪਾਂ ਬਰਾਟ ਦਾ ਸੀਮਨ ਬੰਦ ਕਰ ਚੁੱਕੇ ਆ, 2 ਸਾਲ ਹੋ ਗਏ।
ਠੀਕ ਆ। ਹੁਣ ਕਿਹੜਾ ਵਰਤਦੇ ਜੀ?
ਕਿਉਂ ਸੀਮਨ ਦਾ ਕਾਰਨ ਕੀ ਬਣਿਆ? ਸੀਮਨ ਦਾ ਇਹ ਕਾਰਨ ਬਣਿਆ, ਪਸ਼ੂਆਂ ਦੀ ਰਹਿਣ ਦੇ ਵਿੱਚ ਬਹੁਤ ਦਿੱਕਤ ਆ ਰਹੀ ਸੀਗੀ, ਫਿਰ ਆਪਾਂ ਸੀਮਨ ਨੂੰ ਬੰਦ ਹੀ ਕਰਤਾ। ਹੁਣ ਆਪਾਂ ਇੱਕ ਨਵਾਂ ਬੁੱਲ ਕਰਿਆਗਾ ਸਿਲੈਕਟ, ਉਹ ਆਪਾਂ ਦੱਸਾਂਗੇ ਵੀਡੀਓ ਦੇ ਵਿੱਚ।
ਠੀਕ ਹੈ ਜੀ।
ਉਹਨੂੰ ਆਪਾਂ ਵਰਤਣਾ 5 ਸਾਲ ਪੂਰਾ, ਪੂਰਾ 5 ਸਾਲ ਵਰਤਾਂਗੇ।
ਠੀਕ ਆ।
ਉਹ ਵੀ ਭਰਾਵਾਂ ਨੂੰ ਜਾਣਕਾਰੀ ਉਹ ਬੁੱਲ ਬਾਰੇ ਦੇਵਾਂਗੇ। ਆਹ ਝੋਟੀ ਵੀ ਆਪਣੀ ਬਰਾਟ ਦੀ ਆ ਤੇ ਇੱਕ ਆਪਣੀ ਅੱਗੇ ਆ ਗਈ ਝੋਟੀ ਬਰਾਟ ਦੀ।
ਡਾਕਟਰ ਸਾਹਿਬ, ਇੱਕ ਇੱਕ ਗੱਲ ਹੋਰ ਆ, ਹੁਣ ਜਿਹੜੀ ਵਿੱਚ ਵਿਚਾਲੇ ਗੱਲ ਕਰਦੇ ਆ, ਇਹਨਾਂ ਦਾ ਦੁੱਧ ਕਿੰਨਾ ਕਿਤੇ ਬਰਾੜ ਦਾ?
ਹਾਂ, ਆਹ ਝੋਟੀ ਵੀ ਬਰਾਟ ਦੀ ਆ ਆਪਣੀ। ਦੁੱਧ ਇਹਦੇ ਥੱਲੇ ਹੀ ਕਹਿ ਦਈਏ 14 ਲੀਟਰ ਦੁੱਧ ਆ, 14 14.5। ਇਹਨੇ ਦੁੱਧ ਘੱਟ ਕਿਉਂ ਦਿੱਤਾ, ਕਾਰਨ ਕੀ ਬਣਿਆ?
ਹਾਂਜੀ।
ਇਹਦੀ ਮਾਂ ਸੀ ਅਰਜਨ ਕੁੰਗੜ ਦੀ।
ਠੀਕ ਆ।
ਅਰਜਨ ਦੀਆਂ ਜਿਹੜੀਆਂ ਝੋਟੀਆਂ ਨੇ ਉਹਨਾਂ ਥੱਲੇ ਦੁੱਧ ਘੱਟ ਆ, ਪਰ ਦਿੰਦੀਆਂ ਲੰਬਾ ਸਮਾਂ।
ਠੀਕ ਆ।
ਪਰ ਇਹ ਝੋਟੀ ਆ ਪਿਛਲੀ ਵਾਰੀ ਇਹਦੇ ਥੱਲੇ ਸ਼ਾਮਵਾਲਕੀ ਦੀ ਕੱਟੀ ਸੀ, ਐਤਕੀ ਇਹਦੇ ਪਿੱਛੇ ਖਾਨ ਦੀ ਕੱਟੀ ਆ। 8 ਮਹੀਨੇ ਨੇ ਗੱਭਣ ਹੋ ਗਏ, 8 ਮਹੀਨੇ ਥਾਈਂ ਇਹ ਪ੍ਰੋਪਰ ਦੋਨੇ ਡੰਗ ਦੁੱਧ ਦਿੰਦੀ ਆ। ਐ ਨਹੀਂ ਹੈਗੀ ਕੋਈ ਡੰਗ ਭੰਨੂਗੀ, ਇਹ 8 ਮਹੀਨੇ ਪੂਰੇ ਦੁੱਧ ਦਿੰਦੀ ਆ, ਪਰ ਦੁੱਧ ਲੰਬਾ ਸਮਾਂ ਦਿੰਦੀ ਆ।
ਠੀਕ ਆ। ਡਾਕਟਰ ਸਾਹਿਬ, ਹੋਰ ਇਹਨਾਂ ਨੂੰ ਖੁਰਾਕ ਕੀ ਪਾਉਣਾ ਤੁਸੀਂ ਜਿਹੜਾ ਵੀ ਵੱਧ ਦੁੱਧ ਦੇਵੇ?
ਹਾਂਜੀ,
ਕਿਉਂਕਿ ਅੱਜ ਕੱਲ੍ਹ ਜ਼ਿਮੀਂਦਾਰਾਂ ਨੂੰ ਹਰ ਇੱਕ ਨੂੰ ਨੌਲੇਜ ਘੱਟ ਆ, ਕਿਉਂਕਿ ਫੀਡਾਂ ਪਾਈ ਜਾਂਦੇ ਨੇ, ਫੀਡਾਂ ਦਾ ਖਾਰ ਮੰਨ ਕੇ ਪਸ਼ੂ ਲਿੱਸੇ ਹੋ ਜਾਂਦੇ ਆ। ਵੀ ਤੁਸੀਂ ਵੀ ਕਿਹਤੇ ਡਿਪੈਂਡ ਕਰਦੇ ਵੀ ਕਿਹੜੀ ਫੀਡ ਪਾਉਣੀ ਜਿਹਦੇ ਕਿਹੜੀ ਗੱਲਬਾਤ?
ਖੁਰਾਕ ਦੇਖੋ ਜੀ, ਫੀਡ ਆਪਾਂ ਆਪਦੀ ਜੀ ਤੇ ਤਿਆਰ ਕਰਦੇ ਆ।
ਹਾਂਜੀ।
ਤਿਆਰ ਕਰਕੇ ਆਪਾਂ ਇੱਕ ਹੀ ਫੀਡ ਵਰਤਦੇ ਆ। ਆਪਾਂ ਐ ਨਹੀਂ ਹੈਗਾ ਵੀ ਕੱਟੀਆਂ ਨੂੰ ਅਲੱਗ ਮੱਝਾਂ ਨੂੰ ਅਲੱਗ, ਉਹ ਚੱਕਰ 'ਚ ਆਪਾਂ ਪੈਂਦੇ ਨਹੀਂ ਹੈਗੇ ਬਿਲਕੁਲ ਵੀ।
ਠੀਕ ਆ।
ਆਪਾਂ ਇੱਕ ਤਰ੍ਹਾਂ ਦੀ ਫੀਡ ਵਰਤਦੇ ਆ, ਉਹੀ ਆਪਣੀਆਂ ਕੱਟੀਆਂ ਨੂੰ ਚੱਲਦੀ ਆ, ਉਹੀ ਆਪਣੀਆਂ ਮੱਝਾਂ ਨੂੰ ਚੱਲਦੀ ਆ। ਤੇ ਮਿਨਰਲ ਮਿਕਸਚਰ ਆਪਾਂ ਨੂੰ ਦੇਣਾ ਚਾਹੀਦਾ।
ਕਿਹੜਾ ਵੀਰੇ ਦੱਸੋ ਸਾਨੂੰ ਨਾਲੇ ਫੀਡ ਦੇ ਖਾਤੇ।
ਦੇਖੋ ਵਧੀਆ ਕੰਪਨੀ ਹੋ ਗਈ ਜਿਵੇਂ, ਤੇ
ਹਾਂ।
ਮੈਨਕੈਂਡ ਹੋ ਗਈ।
ਅੱਛਾ।
ਤੇ ਅੰਟਾਸ ਹੋ ਗਈ।
ਇਹ ਕਿੰਨਾ ਕਿੰਨਾ ਦੇਣਾ ਚਾਹੀਦਾ ਜੀ?
ਇਹ ਜੀ ਦੇਖੋ ਪਸ਼ੂ ਮੁਤਾਬਕ ਆ, ਜਿਵੇਂ ਪਸ਼ੂ ਨੂੰ ਆਪਾਂ ਹੀਟ ਦੇ ਵਿੱਚ 3 ਮਹੀਨਿਆਂ ਤਾਈਂ ਤਾਂ ਮਿਨਰਲ ਮਿਕਸਚਰ ਵਧੀਆ ਹੀ ਪਾਉਣਾ ਚਾਹੀਦਾ, 60 70 ਗ੍ਰਾਮ ਦੀ ਡੋਜ਼ ਚ ਪਾਓ। ਉਸ ਤੋਂ ਬਾਅਦ ਜਦੋਂ ਤੁਹਾਡਾ ਪਸ਼ੂ ਚੈੱਕ ਹੋ ਗਿਆ, ਫਿਰ ਭਾਵੇਂ ਥੋੜਾ ਕਣਾ ਘੱਟ ਕਰ ਦਿਓ।
ਉਹਦਾ ਫਾਇਦਾ ਕੀ ਹੈ ਜੀ?
ਫਾਇਦਾ ਜੀ ਪਸ਼ੂ ਆਇਆ ਤੁਹਾਡਾ, ਜੇ ਪਸ਼ੂ ਰਿਪੀਟ ਹੋ ਗਿਆ ਤੇ ਮਾਤਾ ਤੁਹਾਡਾ ਇੱਕ ਸਾਲ ਖਰਾਬ ਹੋ ਜਾਣਾ।
ਸਹੀ ਗੱਲ।
ਤੇ ਸਾਲ ਦੇ ਵਿੱਚ ਉਸ ਤੋਂ ਬਾਅਦ ਤੁਹਾਨੂੰ ਪਸ਼ੂ ਕੱਟਿਆਂ ਨੂੰ ਦੇਣਾ ਪੈਣਾ ਅੱਕ ਕੇ, ਪਰ ਤੁਹਾਡਾ ਲਾਸ ਆ, ਉਹ ਤੁਹਾਡੀ ਮੱਝ ਸੂਏ ਦੇ ਵਿੱਚ ਖਤਮ ਹੋ ਜਾਣੀ।
ਠੀਕ ਆ।
ਹਾਂਜੀ।
ਲੋ ਭਰਾ, ਕੱਟੀ ਬਹੁਤ ਸੋਹਣੀ ਹੈ ਜੀ, ਠੀਕ ਹੈ ਨਾ। ਤੇ ਆਹ ਡਾਕਟਰ ਸਾਹਿਬ?
ਇਹ ਉਹਦੀ ਆ ਮਾਂ ਮੀਣੀ ਝੋਟੀ ਜਿਹੜੀ ਬਰਾਟ ਵਾਲੀ ਆ।
ਹਾਂਜੀ।
ਇਹਦੀ ਮਾਂ ਆਪਾਂ 2 ਸਾਲ ਹੋ ਗਏ ਵੇਚੀ ਸੀਗੀ 1,70,000 ਦੀ। ਇਹ ਚਾਂਦਵੀਰ ਸਾਹਨ ਦੀ ਆ ਜੀ, ਤੇ ਇਹਦੇ ਥੱਲੇ ਇਸ ਟਾਈਮ ਹੈਗਾ 14 14.5 ਲੀਟਰ ਦੁੱਧ।
ਠੀਕ ਆ, ਸਿੰਗੀ ਸੁੰਗੀ ਬਹੁਤ ਵਧੀਆ ਡਾਕਟਰ।
ਹਾਂ, ਇਹ ਦਿੰਦੀ ਕੱਟੀ ਆ।
ਅੱਛਾ, ਕੱਟੀ ਦਿੰਦੀ ਹੈ।
ਹਾਂ, ਐਤਕੀ ਵੀ ਇਹਦੀ ਕੱਟੀ ਉਹ ਬਰਾਟ ਦੀ ਇਹਦੀ ਕੱਟੀ ਆ।
ਕਿਹੜੀ ਕੱਟੀ ਹੈ ਜੀ ਇਹਦੀ?
ਇਹਦੀ ਉਹ ਮੀਣੀ ਕੱਟੀ ਆ।
ਨਹੀਂ, ਹੁਣ ਜਿਹੜੇ ਸੂਆ ਸੂਆ ਆਹ?
ਹੁਣ ਕੋਹੇ ਨੂਰ ਦੀ ਆ ਦੇ ਬੈਠੀ। ਹਾਂ, ਇਹ ਹੁਣ ਕੋਹੇ ਨੂਰ ਦੀ ਆ, ਲక్ష్ਮੀ ਡੇਰੀਆਂ ਦੀ।
ਆਹ ਬਈ ਬੈਠੀ ਕੋਹੇ ਨੂਰ ਦੀ। ਬਾਈ ਡਾਕਟਰ, ਤਿੰਨੇ ਕੱਟੀਆਂ ਵੀਰੇ ਇਹ?
ਨਹੀਂ, ਇਹਦੇ ਵਿੱਚੋਂ ਦੋ ਕੱਟੀਆਂ ਨੇ।
ਠੀਕ ਆ।
ਇੱਕ ਖਾਨ ਦੀ ਆ, ਇੱਕ ਕੋਹੇ ਨੂਰ ਦੀ ਆ।
ਠੀਕ ਆ।
ਇਹ ਕੱਟੀ ਵੀ ਬਹੁਤ ਬਰੀਕ ਆ।
ਠੀਕ ਆ।
ਇਹ ਪ੍ਰੋਪਰ ਸਾਂਭ ਤੇ ਜਾਂਦੀ ਆ ਜਿੱਤੇ ਕੱਟੀ ਨੂੰ।
ਠੀਕ ਆ, ਜੈਡ ਬਲੈਕ ਪੂਛ ਆ ਇਹ।
ਹਾਂ ਹਾਂ।
ਥੋੜੀ ਸੈੱਟ ਪਾਉਣਾ ਜਾ ਤੇ ਦੇਖ ਸਕਦੇ ਭਰਾ, ਇਹ ਉਹਦੀ ਕੱਟੀ ਆ। ਤੇ ਹੋਰ ਡਾਕਟਰ ਸਾਹਿਬ, ਕੀ ਧਿਆਨ ਰੱਖਣਾ ਚਾਹੀਦਾ ਅੱਜ ਕੱਲ ਪਸ਼ੂਆਂ ਦਾ?
ਧਿਆਨ ਤਾਂ ਜੀ ਤੇ ਬੁੱਲ ਵਧੀਆ ਸਿਲੈਕਟ ਕਰਨਾ ਚਾਹੀਦਾ, ਕਿਉਂ ਬੁੱਲਾਂ ਦੇ ਵਿੱਚ ਕੀ ਆ, ਬੁੱਲਾਂ ਵਾਲਿਆਂ ਨੇ ਬਹੁਤ ਠੱਗੀ ਲਾਈ ਆ।
ਅੱਛਾ ਜੀ। ਇਹ 'ਚ ਵੀ ਠੱਗੀ ਲੱਗ ਜਾਂਦੀ ਆ?
ਕਿਉਂ ਮਾਂ ਹੈ?
ਇਹ 'ਚ ਵੀ ਠੱਗੀ ਲੱਗ ਜਾਂਦੀ ਆ?
ਵਾਧੂ ਲਾਈ ਆ ਜੀ, ਵਾਧੂ।
ਅੱਛਾ ਜੀ।
ਸੀਮਨ ਤਿਆਰ ਕਰਾ ਕੇ।
ਹਾਂ।
ਬਾਕੀ ਕੁਛ ਨਾ ਕਸੂਰ ਬੁੱਲਾਂ ਵਾਲਿਆਂ ਦਾ ਵੀ ਹੈ ਨਹੀਂ, ਕੁਛ ਸਾਡੇ ਜਿਹੜੇ ਬੰਦੇ ਮੇਲੇ ਕਰਵਾਉਂਦੇ ਆ, ਕਸੂਰ ਉਹਨਾਂ ਦਾ ਵੀ ਆ, ਕਿ ਪੀਡੀਐਫ ਨੇ ਪਹਿਲਾਂ ਸਾਹਣ ਬੰਦ ਕਰਤੇ, ਉਹਨਾਂ ਨੇ ਕੁਛ ਦੇਖ ਕੇ ਬੰਦ ਕਰਿਆ। ਖਾਸ ਕਰਕੇ ਮੈਂ ਕੁਛ ਕਹੂੰ, ਜਿਵੇਂ ਆਪਣੇ ਏਰੀਏ 'ਚ ਆਹ ਧਨੌਲੇ ਵਾਲਾ ਮੇਲਾ ਲੱਗਦਾ, ਇਹਨਾਂ ਨੇ ਵੀ ਕੋਈ ਪ੍ਰੋਪਰ ਇਹਨਾਂ ਨੇ ਬਰੀਡ ਤੇ ਬੁੱਲਾਂ ਬਾਰੇ ਤੇ ਕੋਈ ਚਾਨਣਾ ਨਹੀਂ ਪਾਇਆ। ਇਹ ਵੀ ਧੱਕਾ ਹੀ ਆ ਕਿਸਾਨਾਂ ਦੇ ਨਾਲ, ਜਿਹੜਾ ਇਹਨਾਂ ਦਾ ਪੈਸਾ ਬਰਬਾਦ ਹੋ ਰਿਹਾ। ਕੁਛ ਇਹਨਾਂ ਨੂੰ ਸਿੱਖਣ ਨੂੰ ਤਾਂ ਉੱਥੋਂ ਮਿਲਦਾ ਨਹੀਂ ਹੈਗਾ, ਕਿਉਂ ਐਂਟਰੀਆਂ ਫੀਸਾਂ ਲੈ ਕੇ ਇਹ ਧੱਕਾ ਕਰਦੇ ਆ ਬੰਦੇ ਸਾਰੇ।
ਸਹੀ ਗੱਲ ਆ।
ਤੇ ਕਿਸਾਨਾਂ ਲਈ ਇਹ ਲਾਸ ਵਾਲਾ ਕੰਮ ਆ। ਚਾਹੇ ਤਾਂ ਵਧੀਆ ਪ੍ਰੋਪਰ ਟੀਮ ਸੱਦੀ ਜਾਵੇ, ਜਿਹੜੇ ਕਿਸਾਨਾਂ ਬਾਰੇ ਹਰੇਕ ਚੀਜ਼ ਦੱਸਣ। ਕਿਉਂ ਇਹ ਨਿਰਾਪੁਰਾ ਇਹ ਕੋਈ ਮੇਲੇ ਦੇ ਵਿੱਚ ਸੁਝਾਅ ਨਹੀਂ ਹੈਗਾ, ਮੈਂ ਇਹਨੂੰ ਲਾਸ ਹੀ ਕਹੂੰਗਾ। ਕਿਉਂ 2, 3, 4 ਸਾਲ ਹੋ ਗਏ ਮੇਲਾ ਲੱਗਦੇ ਨੂੰ, ਕਿਉਂ ਉੱਥੋਂ ਬੰਦੇ ਜਿੰਨੇ ਵੀ ਆ ਕੋਈ ਬਰੀਡ ਬਾਰੇ ਜਾਣਕਾਰੀ ਹੈ ਨਹੀਂ, ਵਧੀਆ ਬੁੱਲਾਂ ਨੂੰ ਕੱਢਿਆ, ਹੌਲੀ ਹੌਲੀ ਇਹ ਕੰਮ ਖਤਮ ਹੀ ਹੋ ਜਾਣਾ ਜੀ। ਤੇ ਹਾਂ ਹਾਂ, ਮੇਲੇ ਪੈਸਿਆਂ ਵਾਲਾ ਸਾਰਾ ਸਿਸਟਮ ਬਣਿਆ ਵਾ।
ਮੇਲੇ ਮੂਲੇ ਲੱਗਣ ਵਾਲਾ। ਇਹਨਾਂ ਦੀ ਕਹਿੰਦੇ ਐਂਟਰੀ ਵੀ ਪਤਾ ਨਹੀਂ 5000 5500 ਸੀ।
ਐਂਟਰੀ ਬਈ ਸਾਰੇ ਪਾਸੇ ਜੀ ਤੇ ਧੱਕਾ ਹੁੰਦਾ। ਐਤਕੀ ਇਹਨਾਂ ਨੇ ਬੱਕਰੀਆਂ 'ਚ ਬਹੁਤ, ਉਹ ਬਾਬਾ ਗੋਟ ਫਾਰਮ ਵਾਲਿਆਂ ਨੂੰ ਦਿੱਤਾ ਵਾ ਸੀ, ਉਹਨਾਂ ਨੇ ਬਹੁਤ ਧੱਕਾ ਕਰਿਆ ਜ਼ਿਮੀਂਦਾਰਾਂ ਨਾਲ। ਆਪਣੇ ਵੀ ਉੱਥੇ ਕਈ ਜਾਨਵਰ ਸੀਗੇ, ਆਪਾਂ ਉਹ ਬੱਕਰੀਆਂ ਵਾਲੇ ਚੈਨਲ ਦੇ ਵਿੱਚ ਦੱਸਾਂਗੇ ਸਾਰੀ ਗੱਲਬਾਤ।
ਠੀਕ ਹੈ ਜੀ। ਤੇ ਡਾਕਟਰ ਸਾਹਿਬ, ਆਹ ਕਿਹੜੀ ਦੀ ਝੋਟੀ ਹੈ ਜੀ, ਤੀਜਾ ਨੰਬਰ?
ਇਹ 1470 10 ਦੀ ਆ ਜੀ ਤੇ।
1470, ਇਹ ਕਿਹੜੇ ਦਾ ਇਹ?
1470 10 HLD ਦਾ।
HLD ਦਾ।
ਹਾਂ।
ਇਹਦਾ ਰਿਜ਼ਲਟ ਵਧੀਆ?
ਹਾਂ, ਸੋਹਣਾ ਰਿਜ਼ਲਟ ਆ, 15 ਕਿਲੋ।
ਹੁਣ ਤੁਸੀਂ ਹੁਣ ਤੱਕ ਕਿੰਨੇ ਸਾਨ੍ਹਾਂ ਦੇ ਯੂਜ਼ ਕਰ ਚੁੱਕੇ ਟੀਕੇ, ਵੀ ਕਿਹਦਾ ਰਿਜ਼ਲਟ ਤੁਹਾਨੂੰ ਵਧੀਆ ਲੱਗਾ ਟੌਪ ਤੇ? ਕਿਉਂਕਿ ਅੱਜ ਕੱਲ ਕਿਸਾਨ ਵੀਰ ਇਹ ਗੱਲ ਨੂੰ ਧਿਆਨ ਨਾਲ ਸੁਣਦੇ ਆ, ਕਿਉਂਕਿ ਕੱਲੀ ਕੱਲੀ ਗੱਲ ਨਾ ਤੁਹਾਡੀ ਕੰਮ
ਆਪਾਂ ਬਾਈ ਹੁਣ ਤਾਂ ਜਿਹੜਾ ਜੀਤੇ ਇੱਕ ਨੰਬਰ ਤੇ ਸਾਨ ਜਿਹਨੂੰ ਸਮਝਦੇ ਆ, ਆਪਾਂ ਬਰਾਟ ਹੀ ਸਮਝਦੇ ਆ। ਕਿਉਂ ਨਾ ਤਾਂ ਬਰਾਟ ਵਰਗਾ ਪੈਦਾ ਹੋਵੇ ਹਜੇ ਤਾਈਂ। ਕਿਉਂ ਆ ਕ੍ਰਿਸ਼ਨਾ ਬੁੱਲ ਆਪਾਂ ਫੜਨਾਗਾ 5 ਸਾਲਾਂ ਦੀ। ਆਪਾਂ ਇਹਦੀਆਂ ਜਿਹੜੀਆਂ ਝੋਟੀਆਂ ਆ ਗਈਆਂ ਦੁੱਧ ਤੇ ਦੇਖ ਕੇ ਆਪਣਾ ਇਹ ਸਾਲ ਡੇਢ ਸਾਲ ਦਾ ਬੁੱਲ ਨਿਗਾਹ ਚ ਆ, ਪਰ ਇਹਨੂੰ ਵਰਤਾਂਗੇ, 5 ਸਾਲ ਵਰਤਾਂਗੇ ਪੂਰਾ। ਵੀ ਅੱਜ ਦੀ ਘੜੀ ਆਪਾਂ ਸਭ ਤੋਂ ਬੈਸਟ ਬਰਾਟ ਨੂੰ ਹੀ ਮੰਨਦੇ ਆ ਵੀ ਜਿਹਦਾ ਸਭ ਤੋਂ ਜ਼ਿਆਦਾ ਦੁੱਧ ਆਪਾਂ ਨੂੰ ਫੀਲਡ ਦੇ ਵਿੱਚ ਦੇਖਣ ਨੂੰ ਮਿਲਿਆ।
ਠੀਕ
ਮੈਂ ਬੁੱਲ ਸਾਰੇ ਹੀ ਲਾਏ ਆ, ਐਵੇਂ ਕਹਦੀ ਤੇ ਕਰਮਵੀਰ ਦੇ ਵੀ ਲਾਏ ਆ। ਕਰਮਵੀਰ ਦੇ ਚ ਇੱਕ ਹੋਰ ਖਾਸੀਅਤ ਆ ਕਿ ਉਹਦੇ ਬੱਚੇ ਸ਼ਾਂਤ ਆਉਂਦੇ ਆ, ਪਾਂਦੀ ਦੁੱਧ ਚੱਲ ਬਿਊਟੀ ਦੇ ਵਿੱਚ ਕਾਫੀ ਸੁਨੱਖੇ ਆ।
ਠੀਕ ਆ।
ਉਹਦੇ ਵਿੱਚ
ਤੇ ਜਿਹੜੀ ਇਹ ਮੀਣੀ ਕੱਟੀ ਆ, ਇਹ ਸਪੈਸ਼ਲ ਟੀਕਾ ਹੁੰਦਾ ਕਿ?
ਨਹੀਂ, ਇਹ ਤਾਂ ਕੁਦਰਤੀ ਆ ਗਿਆ ਜੀ ਤੇ।
ਠੀਕ ਆ।
ਬਰਾਟ ਦੀ ਕੱਟੀ ਆ, ਹਾਂ।
ਤੇ ਬਰਾੜ ਦੀ ਕੱਟੀ ਆ।
ਇਹਦਾ ਕੁਦਰਤ।
ਅਗਲੀ ਡਾਕਟਰ ਸਾਹਿਬ ਇਹ ਕਿਹੜੀ ਆ?
ਇਹ ਕੱਟੀ ਜੀ ਤੇ ਹੈਗੀ ਆ ਸੂਰਵੀਰ ਦੀ।
ਸੂਰਵੀਰ ਦੀ।
ਕਰਮਵੀਰ ਕੋਲੇ ਜਿਹੜਾ ਸੂਰਵੀਰ ਸਾਹਣਾ, ਉਹਦੀ ਕੱਟੀ ਆ ਇਹ। ਤੇ ਤੇਰੇ ਪਿੰਡੋਂ ਹੀ ਮੱਝ ਲੈਤੀ ਸੀ ਆਪਾਂ ਜਿਹੜੀ।
ਤੇ ਨਵੇਂ ਦੁੱਧ ਹੋ ਗਈ?
ਹਾਂ, ਇਹ 2 ਮਹੀਨਿਆਂ ਦੀ ਗੱਭਣ।
ਅੱਛਾ, 2 ਮਹੀਨੇ।
ਇਹ ਦੋਨੇ M29 ਤੋਂ ਐਤਕੀ।
M29 ਦੀ।
ਹਾਂ, ਦੋਨੇ।
M29 ਦਾ ਡਾਕਟਰ ਸਾਹਿਬ ਕਿਵੇਂ ਰਿਜ਼ਲਟ?
ਰਿਜ਼ਲਟ ਵਧੀਆ ਗਾ, ਜਿਹੜੇ ਹਿਸਾਬ ਨਾਲ ਬੁੱਲ ਆ, ਵਧੀਆ ਬਰੀਡ ਚ ਆ, ਕੋਈ ਮਾੜਾ ਨਹੀਂ ਹੈਗਾ। ਆਪਾਂ ਲਾਤਾ ਸੀ, ਮੈਂ ਕਿਹਾ ਚੱਲ ਝੋਟੀਆਂ ਦਾ ਪਤਾ ਕੀ ਆਮ ਇੱਥੇ ਇੱਕ ਚੀਜ਼ ਹੋਰ ਵੀ ਜੀ ਤੇ ਦੇਖਣ ਵਾਲੀ ਬਣਦੀ ਆ।
ਹਾਂਜੀ।
ਹੁਣ ਇੱਥੇ ਆਪਾਂ ਝੋਟੀਆਂ ਦੇ ਉੱਪਰ ਕੋਈ ਵੱਡਾ ਬੁੱਲ ਯੂਜ਼ ਕਰਾਂਗੇ ਨਾ, ਜਦੋਂ ਮਤਲਬ ਇਹਨਾਂ ਦਾ ਕਟਰੂ ਜ਼ਿਆਦਾ ਵੱਡਾ ਹੋਊਗਾ, ਕਿਉਂ ਦੁੱਧ ਵੀ ਘਟਣਾ, ਪਸ਼ੂ ਔਖਾ ਵੀ ਹੁੰਦਾ ਪਹਿਲੇ ਸੂਏ। ਇਹ ਚੀਜ਼ਾਂ ਵੀ ਧਿਆਨ ਰੱਖਣ ਵਾਲੀਆਂ ਨੇ। ਕਿਉਂ ਆਪਾਂ ਇਹਨਾਂ ਦੇ ਵੱਡਾ ਬੁੱਲ ਤਾਂ ਨਹੀਂ ਯੂਜ਼ ਕਰਿਆ ਕੋਈ। ਤੇ M29 ਦਾ ਥੋੜਾ ਜਿਹਾ ਬੱਚਾ ਛੋਟਾ ਹੁੰਦਾ ਤੇ ਕੁਆਲਿਟੀ ਚ ਹੁੰਦਾ, ਮੋਹਰਾ ਚ ਹੁੰਦਾ, ਤਾਂ ਕਰਕੇ ਇਹਨਾਂ ਤੇ M29 use ਕਰਿਆ ਆਪਾਂ।
ਠੀਕ ਆ। ਠੀਕ ਆ।
ਹਾਂਜੀ।
ਤੇ ਹੁਣ ਤੱਕ ਜਿਹੜੇ ਤੁਸੀਂ ਟੀਕੇ, ਮੰਨ ਲਓ ਵੀ 15 ਸਾਲ ਦਾ ਤੁਹਾਡਾ ਤਜਰਬਾ ਹੋ ਗਿਆ, ਤੇ ਕੋਈ ਨਾ ਕੋਈ ਰਿਜ਼ਲਟ ਤੁਹਾਡੇ ਸਾਹਮਣੇ ਆਏ ਹੋਣੇ ਆ, ਬਹੁਤ ਆ ਚੁੱਕੇ ਹੋਣੇ ਰਿਜ਼ਲਟ।
ਰਿਜ਼ਲਟ ਬਾਈ ਆਪਾਂ ਨੂੰ ਜਿਹੜਾ ਦੁੱਧ ਮਿਲਿਆ ਬਰਾਟ ਦਾ ਮਿਲਿਆ ਕੱਲਾ ਫੀਲਡ ਦੇ ਵਿੱਚ।
ਤੇ ਇਹਦੀ ਫੈਟ ਫੂਡ ਕਿਵੇਂ ਆ ਡਾਕਟਰ?
ਫੈਟ ਇਹਦੀ 7 ਸੁੱਤ ਆਈ ਜਾਂਦੀ ਹੈ।
7।
ਦੁੱਧ ਜ਼ਿਆਦਾ, ਹਾਂ, 7 ਸੁੱਤ ਫੈਟ ਆਈ ਜਾਂਦੀ ਆ।
ਠੀਕ ਆ।
ਬਾਕੀ ਹੋਰ ਗੱਲ ਆ ਜੀ ਤੇ ਇਹਦੇ ਵਿੱਚ ਬਰਾਟ ਦੇ ਉਹਦੇ ਬੱਚਿਆਂ 'ਚ ਆਹ ਮੱਝ ਖੜੀ ਆ, ਚਾਹੇ ਤੁਸੀਂ ਇਹਨੂੰ ਕੱਚੇ ਧਾਗੇ ਨਾਲ ਬੰਨ੍ਹ ਦਿਓ, ਕੋਈ ਇਹਨੇ ਹਿੱਲਣਾ ਨਹੀਂ, ਕਿਸੇ ਪਾਸੇ ਨਹੀਂ ਕਰਨਾ, ਹੱਥ ਫੇਰੀ ਚਲੋ। ਆਹ ਚੀਜ਼ਾਂ 'ਚ ਬਰਾਟ 'ਚ ਸ਼ਾਂਤੀ ਆ। ਜਿੱਥੇ ਜਿੱਥੇ ਵੀ ਜਾਓਗੇ, ਜਿੰਨੇ ਵੀ ਆਪਣੇ ਟੀਕੇ ਭਰੇ ਹੋਏ ਆ ਬਰਾਟ ਦੇ, ਸਾਰੇ ਪਸ਼ੂ ਏਦਾਂ ਹੀ ਮਿਲਣਗੇ ਤੁਹਾਨੂੰ।
ਠੀਕ ਆ।
ਕੋਈ ਐ ਗਰਮ ਸੁਭਾਅ ਦਾ ਨਹੀਂ। ਆਹ ਝੋਟੀ ਦੇਖ ਲਾ।
ਵੱਡੀ ਗੱਲ ਤਾਂ ਇਹ ਹੈ।
ਆਹ ਦੇਖ ਲਾ, ਆਹ ਝੋਟੀ ਆਹ ਫਿਰਦੀ ਆ, ਇਹਦੇ ਦੇਖ ਲਾ, ਲੈ ਹੱਥ ਫੇਰੀ ਚੱਲ।
ਜਿਵੇਂ ਮਰਜ਼ੀ।
ਨਾ, ਕੋਈ ਚੱਕਰ ਹੀ ਨਹੀਂ ਹੈਗਾ ਇਹਨਾਂ ਦੇ। ਆਹ ਚੀਜ਼ ਖਾਸੀਅਤ ਆ ਬਰਾਟ।
ਨਹੀਂ, ਇਹਨੇ ਟੌਪ ਤੇ ਦੁੱਧ ਕਿੰਨਾ, ਸਭ ਤੋਂ ਵੱਧ ਕਿੰਨਾ ਦਿੰਦੀਆਂ ਜੀ ਇਹ?
ਟੌਪ ਤੇ ਬਈ ਆਪਣੀ ਆਹ ਝੋਟੀ ਕੱਢੂ ਦੁੱਧ ਬਰਾਟ ਦੀ।
ਨਹੀਂ, ਉਹ ਵੈਸੇ ਤੁਹਾਡੇ ਹਿਸਾਬ ਨਾਲ ਕਿੰਨਾ ਰਿਜ਼ਲਟ ਵੀ ਕਿੰਨੇ ਤੱਕ ਕਰਾ ਗਿਆ?
ਇਹਦੇ ਵਿੱਚ ਇੱਕ ਠੀਕਰੀ ਵਾਲ ਝੋਟੀ ਆਪਾਂ ਵੀਡੀਓ ਬਣਾਵਾਂਗੇ। ਉਹ ਆਪਣੇ ਕੋਲ ਹੀ ਮੱਝ ਗਈ ਸੀਗੀ।
ਅੱਛਾ।
ਮੱਝ ਸੀ 14 ਲੀਟਰ ਵਾਲੀ। ਉਸ ਟਾਈਮ ਉਹਨੇ ਕੱਟੀ ਦਿੱਤੀ ਸੀ।
ਠੀਕ ਆ।
ਕੱਟੀ ਦੇ ਕੇ ਹੁਣ ਇਸ ਟਾਈਮ ਉਹ ਸੂਈ ਸੀਗੀ ਝੋਟੀ, ਪਹਿਲੇ ਸੂਏ, 3.25 ਸਾਲ ਦੀ ਉਹਦੀ ਉਮਰ ਸੀਗੀ। ਉਹਦੇ ਅੰਦਰ ਬਟਾ ਪੈ ਗਿਆ ਸੀਗਾ ਬੱਚੇ ਨੂੰ।
ਠੀਕ ਆ।
ਟੌਰਸ਼ਨ ਪੈ ਗਈ ਸੀ। ਜਦੋਂ ਬਟਾ ਪੈ ਗਿਆ, ਉਹ ਕੱਢਣ ਦੇ ਬਾਵਜੂਦ ਵੀ ਝੋਟੀ ਦਾ ਕੱਟੀ ਅੰਦਰ ਮਰ ਗਈ ਸੀ। ਅੰਦਰ ਮਰ ਕੇ 15 ਦਿਨ ਝੋਟੀ ਨੇ ਟੀਕਾ ਲਵਾ ਕੇ 17 ਲੀਟਰ ਦੁੱਧ ਤੇ ਉਹਨੇ ਪੀਕ ਕਰਿਆ ਸੀਗਾ।
ਪਹਿਲੇ ਸੂਏ?
ਪਹਿਲੇ ਸੂਏ 17 ਲੀਟਰ।
17 ਲੀਟਰ।
ਆਪਾਂ ਉਹਨਾਂ ਦੀ ਵੀਡੀਓ ਵੀ ਬਣਾ ਦਿਆਂਗੇ।
ਠੀਕ ਆ।
ਤੇ ਔਰਲੇ ਪਾਸੇ ਹੀ ਆ ਘਰ।
ਵੀ ਦਿਖਾ ਵੀ ਦੋਗੇ ਤੁਸੀਂ?
ਹਾਂ, ਦਿਖਾਵਾਂਗੇ ਉਹ ਝੋਟੀ।
ਠੀਕ ਆ।
ਉਹ ਵੀ ਦਿਖਾਵਾਂਗੇ, ਸਹਿਣੇ ਵਾਲੀ ਵੀ ਦਿਖਾਵਾਂਗੇ ਝੋਟੀ, ਕੋਈ ਗੱਲ ਨਹੀਂ, ਸਾਰੀਆਂ ਹੀ ਦਿਖਾ ਦਾਂਗੇ।
ਠੀਕ ਆ। ਤੇ ਜਿਹੜਾ ਹੁਣ ਤੁਸੀਂ ਜਿਹੜਾ ਸੀਮਨ ਹੁਣ ਕਿਹੜਾ ਤੁਸੀਂ ਦੱਸੋ, ਸਾਨੂੰ ਦੱਸ ਦਿਓ ਫਿਰ ਵੀ ਉਹ ਵਧੀਆ ਕਿਵੇਂ ਜਿਹੜਾ ਤੁਸੀਂ ਹੁਣ ਯੂਜ਼ ਕਰ ਰਹੇ ਹੋ, ਉਹ ਕਿੰਨੇ ਦੁੱਧ ਵਾਲਾ ਕਹਿ ਰਿਹਾ ਵਾ ਕਿ?
ਹੁਣ ਜਿੱਥੇ ਆਪਾਂ ਕਰ ਰਹੇ ਹਾਂ ਕ੍ਰਿਸ਼ਨਾ ਬੱਲ ਯੂਜ਼ ਕਰਿਆ ਆਪਾਂ, ਕ੍ਰਿਸ਼ਨਾ ਬੱਲ ਕਰਿਆਗਾ।
ਕ੍ਰਿਸ਼ਨਾ ਬੁੱਲ, ਕ੍ਰਿਸ਼ਨਾ ਬੁੱਲ। ਹਾਂਜੀ।
ਤੇ ਕ੍ਰਿਸ਼ਨਾ ਬੱਲ ਆਪਾਂ ਆਹ ਸਾਰੀਆਂ ਮੱਝਾਂ ਦੇ ਕ੍ਰਿਸ਼ਨਾ ਹੀ ਲੱਗਿਆ, ਸਿਰੇ ਵਾਲੀ ਦੇ ਵੀ ਕ੍ਰਿਸ਼ਨਾ, ਆਪਣੇ ਚਾਰੇ ਪਸ਼ੂਆਂ ਦੇ ਨੇ ਕ੍ਰਿਸ਼ਨਾ ਬੱਲ ਲੱਗਿਆ।
ਕ੍ਰਿਸ਼ਨਾ। ਠੀਕ ਆ। ਠੀਕ ਆ।
ਕ੍ਰਿਸ਼ਨਾ ਬੱਲ ਦੀਆਂ ਜਿਹੜੀਆਂ ਝੋਟੀਆਂ ਨੇ ਪਹਿਲੇ ਸੂਏ 16 16 17 17 ਲੀਟਰ, ਮੈਨੂੰ ਲੱਗਦਾ ਵੀ ਵਿਰਾਟ ਦੀ ਦੂਜੀ ਕਾਪੀ ਬਣੂਗਾ ਕ੍ਰਿਸ਼ਨਾ ਬੱਲ।
ਅੱਛਾ, ਬਲੱਡ ਲਾਈਨ ਦੀ ਬਹੁਤ ਠੰਡੀ ਹੈ।
ਜਾਂ ਨਹੀਂ, ਜਾਣੀ ਕਿ ਮੈਂ ਉਹਨੂੰ ਸਮਝਦਾ ਵੀ ਉਹ ਚੀਜ਼ ਕਰੂਗਾ ਵਿਰਾਟ ਵਾਲੀ।
ਅੱਛਾ।
ਕ੍ਰਿਸ਼ਨਾ ਦਾ ਹੀ ਮੈਨੂੰ ਰਿਜ਼ਲਟ ਇੰਨਾ ਸੋਹਣਾ, ਮੈਂ ਜਿਹੜੇ ਹਿਸਾਬ ਨਾਲ ਦੁੱਧ ਆ ਰਿਹਾ ਉਹਦਾ, ਉਹਦੇ ਪਿੰਡ 'ਚ ਹੀ ਕਾਫੀ ਝੋਟੀਆਂ ਨੇ।
ਠੀਕ ਆ। ਤੇ ਡਾਕਟਰ ਸਾਹਿਬ, ਇਹ ਕਿਹੜੀ ਕੱਟੀ ਜਿਹੜੀ ਤੁਸੀਂ ਖੜੀ ਕਰ ਰਹੇ ਹੋ?
ਸਿੰਘ ਆ ਵੀ ਤੁਹਾਨੂੰ ਦਿਖਾਉਣੇ ਜੀ। ਚਲ ਉੱਠ ਉੱਠ ਖੜਾ। ਆਹ ਕੱਟੀ ਹੈਗੀ ਆ ਜੀ ਤੇ ABC ਵਾਲਾ ਜਿਹੜਾ ਅਭਿਮਨੂ ਬੋਲਾ, ਉਹਦੀ ਕੱਟੀ ਆ ਇਹ।
ਅੱਛਾ, ਮੰਨੂ ਬੋਲ। ਠੀਕ ਆ।
ਇਹ ਉਹ ਬਰਾਟ ਵਾਲੀ ਮੱਝ ਦੀ ਆਪਣੀ।
ਠੀਕ ਆ, ਮੰਨੂ ਬੋਲ ਦੀ ਹੈ।
ਹਾਂ, ਇਹ ਕੱਟੀ ਨੇ ਬਹੁਤ ਵੱਡੀ ਤੇ ਸ਼ਾਨਦਾਰ ਬਣਨਾ।
ਠੀਕ ਆ। ਇਹ ਕਿੰਨੇ ਟਾਈਮ ਦੀ ਹੋਈ ਡਾਕਟਰ?
ਬਸ ਇਹ ਸਾਲ ਕੁ ਦੀ ਹੋ ਗਈ ਜੀ ਤੇ।
ਸਾਲ ਦੀ।
ਹਾਂ, ਇੱਕ ਸਾਲ ਦੀ ਇਹ ਕੱਟੀ ਹੋ ਗਈ।
ਠੀਕ ਆ। ਤੇ ਆਹ ਦੂਜੀ ਬਈ?
ਆਹ ਉਹਦੀ ਆਪਣੀ ਕੱਟੀ ਝੋਟੀ ਦੀ।
ਠੀਕ ਆ।
ਇਹ ਹੈਗੀ ਆ ਸਾਂਬਾਲਕੀ ਦੀ।
ਸਾਣ ਬਾਲਕੀ ਦੀ।
ਹਾਂ, ਇਹ ਸਾਂਬਾਲਕੀ ਦੀ, ਇਹ ਵੀ ਸੋਹਣੀ ਕੱਟੀ ਆ।
ਲੋ ਭਰਾ,
ਕੱਟੀਆਂ ਆਪਣੇ ਕੋਲੇ ਸਾਰੀ ਪਸ਼ੂ ਐ ਨਹੀਂ ਹੈਗਾ ਕੋਈ ਲੱਤ ਸੜ ਚਲਾ ਜਾਊਗਾ।
ਜੇ ਡਾਕਟਰ ਅੱਜ ਕੱਲ੍ਹ ਕਿਸੇ ਨੇ ਕੱਟੀ ਲੈਣੀ ਆ ਵੀ ਉਹਦਾ ਕੀ ਅਗਲੇ ਨੂੰ ਜੱਜਮੈਂਟ ਕਰਨੀ ਇਹਦੇ ਕੀ, ਮੰਨ ਲਓ ਵੀ ਅੱਜ ਕੱਲ੍ਹ ਲੋਕ ਲੈਣ ਨੂੰ ਕਹਿੰਦੇ ਫਲਾਣੇ ਟੀਕੇ ਦੀ, ਫਲਾਣੇ ਟੀਕੇ ਦੀ, ਲੋਕ ਝੂਠ ਵੀ ਬੋਲਦੇ, ਉਹ ਪਰਖ ਕਿੱਥੋਂ ਆਉਂਦੀ ਆ?
ਪਰਖ ਜੀ ਤੇ ਚਾਹੇ ਤਾਂ ਉਹਦੀ ਮਾਂ ਦਾ ਰਿਕਾਰਡ ਵਧੀਆ ਹੋਵੇ, ਮਾਂ ਦਾ 14 15 ਹੋਵੇ, ਚਲੋ ਟੀਕਾ ਤਾਂ ਹੋ ਜਾਂਦਾ ਵੀ ਬੁੱਲ ਤਾਂ ਵੀ ਥੋੜਾ ਘਣਾ ਦਾ ਖਿੱਚ ਜਾਂਦਾ, ਵੀ ਉਹਦੀ ਮਾਂ ਦਾ ਘੱਟੋ ਘੱਟ 14 15 ਹੋਵੇ।
ਠੀਕ ਆ। ਹੂੰ ਹੂੰ
ਕਿਸੇ ਭਰਾ ਨੇ ਲਾਤਾ 30 35 40 ਹਜ਼ਾਰ ਰੁਪਇਆ, 2-3 ਘੰਟੇ 3 ਸਾਲ ਉਹਨੂੰ 1.5-2 ਸਾਲ ਸਾਂਭਣੀ ਪਊਗੀ, ਉਸ ਤੋਂ ਬਾਅਦ ਸੂਊਗੀ।
ਹੂੰ ਹੂੰ
1.5-2 ਸਾਲ ਦਾ ਸਮਾਂ ਵੀ ਖਰਾਬ ਹੋਊਗਾ, ਜਾ ਕੇ ਦੁੱਧ ਵੀ ਨਾ ਦਿੱਤਾ, ਫਿਰ ਲਾਸ ਹੈ ਚੀਜ਼ ਦੇ ਵਿੱਚ।
ਸਹੀ ਗੱਲ ਹੈ।
ਹਾਂ
ਵੀ ਉਹ ਵੈਸੇ ਟੀਕੇ ਵਧੀਆ ਭਰਾਉਣੇ ਚਾਹੀਦੇ ਆ।
ਟੀਕੇ, ਹਾਂ ਟੀਕਾ ਦੇਖੋ ਜੀ ਤੁਸੀਂ 2 2.5 3 ਸਾਲ ਸਾਂਭਣਾ ਪਸ਼ੂ, ਟੀਕਾ ਵਧੀਆ ਪ੍ਰੋਪਰ ਭਰਾਓ।
ਹੂੰ
ਤੇ ਬਾਕੀ ਹੁਣ ਚਲੋ ਇੱਕ ਚੀਜ਼ ਤਾਂ ਥੋੜੀ ਜਿਹੀ ਹੋਰ ਹੋ ਗਈ, ਸਕੈਨਰ ਆ ਗਿਆ ਜਿਵੇਂ ਟੀਕਿਆਂ ਦੇ ਉੱਪਰ, ਇਹ ਚੀਜ਼ ਨਾਲ ਥੋੜਾ ਜਿਹਾ ਫਰਕ ਪਿਆ ਗਾ, ਕਿਉਂ ਡੁਪਲੀਕੇਸੀ ਘੱਟ ਹੋ ਗਈ।
ਹਾਂਜੀ।
ਕਿਉਂ ਜਦੋਂ ਪਹਿਲਾਂ ਸਕੈਨਰ ਨਹੀਂ ਸੀ ਹੁੰਦਾ, ਕਿਉਂ ਲੋਕਾਂ ਨੇ 100 ਟੀਕਾ ਲਿਆਉਣਾ, ਡਾਕਟਰਾਂ ਨੇ 2-200 3-300 ਹੋਰ ਪਾਸਿਓਂ ਲਾ ਕੇ ਜੁਗਾੜ ਕਰਕੇ ਐਂ ਵੇਚੀ ਬੂਚੀ ਜਾਂਦੇ ਸੀ।
ਠੀਕ ਆ।
ਇੱਥੇ ਵੀ ਲੋਕਾਂ ਦੀ ਕਾਫੀ ਲੁੱਟ ਖਸੁੱਟ ਹੋਈ ਆ।
ਨਹੀਂ ਹੁਣ ਡਾਕਟਰ ਸਾਹਿਬ, ਜਿਹੜਾ ਤੁਸੀਂ ਹੁਣ ਟੀਕਾ ਭਰਦੇ ਹੋ, ਕਿੰਨੇ ਪੈਸੇ ਦਾ ਟੀਕਾ ਹੁਣ ਅੱਜ ਕੱਲ੍ਹ ਲਾਉਣੇ ਤੁਸੀਂ ਭਰਦੇ?
ਉਹ ਬਈ ਆਮ ਰੇਟ ਹੀ ਆ ਜੀ, ਤੇ ਬੜਾ ਵੱਡਾ ਰੇਟ ਨਹੀਂ ਆਪਣੇ ਏਰੀਏ ਦੇ ਵਿੱਚ ਜਿਹੜਾ ਕ੍ਰਿਸ਼ਨਾ ਬੁੱਲ ਆ ਲਵੇ ਲਵੇ ਆਪਾਂ ਸਹਿਣੇ ਥਾਈ 500-600 ਦੀ ਰੇਂਜ ਦੇ ਵਿੱਚ ਭਰ ਦਿੰਦੇ।
ਨਹੀਂ ਫੇਰ ਵੀ ਅੜੀਏ ਦੱਸ ਦਿਓ ਦਰਸ਼ਕਾਂ ਨੂੰ। ਹੂੰ ਹੂੰ 25-30 ਕਿਲੋਮੀਟਰ ਤੱਕ?
ਹਾਂ, ਨਹੀਂ, 15 ਕਿਲੋਮੀਟਰ।
15 ਕਿਲੋਮੀਟਰ ਦੇ।
ਹਾਂ, ਉਸ ਹਿਸਾਬ ਨਾਲ ਜਿਵੇਂ ਦੂਰ ਪੈ ਜੂ, ਥੋੜਾ ਜਿਹਾ ਖਰਚਾ ਲੱਗ ਜੂ ਤੇਲ ਦਾ ਬਸ ਜ਼ਿਆਦਾ।
ਤੇ ਤੁਸੀਂ ਭਰ ਸਕਦੇ ਹੋ ਟੀਕਾ ਜੇ ਕਿਸੇ ਨੇ ਭਰਾਉਣਾ ਹੋਵੇ ਤਾਂ?
ਹਾਂ ਹਾਂ, ਕੋਈ ਗੱਲ ਨਹੀਂ।
ਠੀਕ ਆ। ਵੀ ਉਸ ਹਿਸਾਬ ਨਾਲ ਗੱਡੀ ਦਾ ਖਰਚਾ ਵੱਧ ਪੈ ਜਾਂਦਾ ਹਨਾ।
ਹਾਂ। ਹਾਂ ਹਾਂ ਹਾਂ।
ਤੇ ਗਾਵਾਂ ਬਾਰੇ ਦੱਸਿਓ ਡਾਕਟਰ ਸਾਹਿਬ।
ਗਾਵਾਂ ਇਹ ਜੀ ਤੇ ਆਪਣੀਆਂ ਕ੍ਰਾਸ ਬਰੀਡ ਹੀ ਆ।
ਹਾਂਜੀ।
ਇਹ ਸਾਰੀਆਂ ਹੀ 20-20 ਵਾਲੀਆਂ ਨੇ ਗਾਵਾਂ।
ਤੁਸੀਂ ਇਹ ਡਾਕਟਰ HF ਕਿਉਂ ਨਹੀਂ ਵਰਤਦੇ, ਇਹ ਗਾਂ ਕਾਹਤੋਂ ਵਰਤਦੇ, ਮਾੜਾ ਜਿਹਾ ਦੱਸੋ ਨਾ, ਸਾਨੂੰ ਵੀ ਜਾਣਨਾ ਪਊਗਾ ਗੱਲ ਬਾਰੇ।
HF ਜੀ ਤੇ ਇਹ ਗੱਲ ਆ, ਹੁਣ HF ਆਪਣੇ ਕੋਲੇ ਖੁੱਲੀਆਂ ਨਹੀਂ ਇੱਥੇ ਛੱਡ ਸਕਦੇ, ਜਗ੍ਹਾ ਪੂਰੀ ਪੂਰੀ ਆ।
ਓਕੇ।
HF ਥੋੜੀ ਜਿਹੀ ਖੁੱਲੇ ਵਾਲੀ ਗਾਂ ਗੀ, ਕਿਉਂ ਉਹ ਬੰਨਣ ਵਾਲੀ ਗਾਂ ਹੈ ਨਹੀਂ, ਜੇ ਬੰਨਾਂਗੇ ਤਾਂ ਉਹਨੂੰ ਬਿਮਾਰੀਆਂ ਕਾਫੀ ਪੈਣਗੀਆਂ।
ਸਹੀ ਗੱਲ ਆ।
ਤੇ ਇਹ ਆਇਆ, ਇਹ ਮੱਝਾਂ ਵਾਲਾ ਕੰਮ ਆ ਇਹਨਾਂ ਦਾ।
ਹੂੰ।
ਇਹਨਾਂ ਦੇ ਨਾ ਤਾਂ ਇਹਨਾਂ ਦੇ ਚਿੱਚੜ ਲੱਗਿਆ ਕੋਈ ਅੱਜ ਤਾਈਂ, ਆਪਾਂ ਟੀਕਾ ਨਹੀਂ ਯੂਜ਼ ਕਰਿਆ, ਤੇ ਨਾ ਇਹ ਨਹੀਂ ਗਰਮੀ ਮੰਨਦੀਆਂ।
ਓਕੇ, ਠੀਕ ਆ। ਕਿੰਨੇ ਕੁ ਦੁੱਧ ਵਾਲੀ ਡਾਕਟਰ ਇਹ?
ਇਹ ਜੀਤੇ ਉਹ ਪਹਿਲੀ ਤਾਂ ਹੈ ਦਿੰਦੀ ਆ 24-25।
ਓਕੇ।
ਆਹ ਗਾਈਆਂ 20-20 ਵਾਲੀਆਂ, ਇਹਨਾਂ ਦੀ ਫੈਟ ਜ਼ਿਆਦੇ ਆ।
ਠੀਕ ਆ।
ਇਹ 5-5 ਵਾਂਗੂ ਇਹਨਾਂ ਦੀ ਫੈਟ ਆਉਂਦੀ ਆ।
ਠੀਕ ਆ। ਇਹ ਕਿਹੜੀ ਨਸਲ ਵਾਲੀ ਡਾਕਟਰ ਵੈਸੇ ਜੇ ਬਸ ਕ੍ਰਾਸ ਹੀ ਹੈ ਇਹ?
ਨਹੀਂ, ਉਹ ਤਾਂ HF ਨਾਲ ਕ੍ਰਾਸ ਆ ਜੀਤੇ।
ਉਹ HF ਦਾ ਕ੍ਰਾਸ ਪਰਲੀ।
ਆਹ ਸਾਹੀਵਾਲ ਨਾਲ ਕ੍ਰਾਸ ਹੋ ਗਿਆ।
ਤੇ ਜੇ ਕਿਸੇ ਨੇ ਪਰਖ ਕਰਨੀ ਮੰਨ ਲਓ ਵੀ ਇਹ ਕੀ ਹੈ ਪਤਾ ਦੇ ਪਰਖ ਕੇ ਦੇਖਣੀ ਚਾਹੀਦੀ ਜੀ।
ਦੇਖਣੀ ਤਾਂ ਜਿਵੇਂ ਆਹ ਦੇ ਆਹ ਗਾਂ ਦੇ ਧੁੰਨ ਆ ਗਈ ਨੀਚੇ, ਉਹਦੇ ਹੈ ਨਹੀਂ ਗੀ।
ਓਕੇ, ਤੁਹਾਨੂੰ ਆ ਗਈ। ਓਕੇ।
ਠੀਕ ਆ ਨਾ?
ਹੂੰ।
ਤੇ ਇਹਦੇ ਵੀ ਹੈਗੀ ਆ।
ਓਕੇ।
ਇਹ ਸਭ ਤੋਂ ਜ਼ਿਆਦਾ ਗਾਂ ਦੇ ਵਿੱਚ ਹੁਣ ਤੁਸੀਂ ਇਹ ਕੈਮਰਾ ਮਾਰੋ, ਕਿਹੜੀ ਚ ਕੁਆਲਿਟੀ ਤੁਹਾਨੂੰ ਵਧੀਆ ਲੱਗਦੀ ਹੈ, ਤੁਹਾਨੂੰ ਆਪਦੇ ਤੁਸੀਂ ਆਪਦੇ ਤੇ ਹੀ ਦੱਸੋ।
ਸਾਨੂੰ ਤਾਂ ਜੀ ਹੁਣ ਐ ਵੀ ਅੱਡੋ ਅੱਡੀ ਫਰਕ ਆ, ਕਿਸੇ ਫੈਟ ਵੱਧਦਾ, ਕਿਸੇ ਦਾ ਦੁੱਧ ਵੱਧਦਾ, ਕਿਸੇ ਦਾ ਕੀ ਸਿਸਟਮ। ਅਸੀਂ ਤਾਂ ਕਹਿੰਦੇ ਵੀ ਸਾਨੂੰ ਤਾਂ ਮੰਨ ਕੇ ਚਲੋ ਆਮ।
ਸਭ ਤੋਂ ਜ਼ਿਆਦਾ ਕੁਆਲਿਟੀ ਜੀਤੇ ਆਹ ਗਾਂ ਦੇ ਵਿੱਚ।
ਅੱਛਾ, ਇਹਦੇ ਚ ਕੀ ਖਾਸੀਅਤ ਹੈ?
ਇਹ ਮੋਰਿੰਡੇ ਏਰੀਏ ਦੀ ਗਾਂ ਗਈ।
ਮੋਰਿੰਡੇ ਏਰੀਏ ਦੀ। ਓਕੇ।
ਹਾਂ, ਇਹ ਗਾਂ ਦਾ ਹੱਡ ਬਹੁਤ ਤਕੜਾ, ਬਿਮਾਰ ਨਹੀਂ ਹੁੰਦੀ।
ਹੂੰ
ਬੱਸੀ ਖੜੀ ਆ ਇਹਦੀ ਉਧਰ ਇੱਕ ਬਹੁਤ ਸੋਹਣੀ।
ਹੂੰ। ਇੱਕ ਇਹ ਗਰਮੀ ਘੱਟ ਮੰਨਦੀ ਡਾਕਟਰ ਹੈ?
ਹਾਂ, ਗਰਮੀ ਤਾਂ ਤਿੰਨੀ ਘੱਟ ਮੰਨਦੀ।
ਅੱਛਾ, ਉੱਪਰ ਗਰਮੀ ਬਹੁਤ ਘੱਟ ਮੰਨਦੀ ਹੈ।
ਹਾਂ,
ਹਾਂਜੀ ਡਾਕਟਰ ਦੱਸੋ ਵੀ ਬੱਸੀ ਕਿਹੜੀ ਹੈ, ਉਹ ਗਾਂ ਦੀ ਹੈ ਇਹ?
ਬੱਸੀ ਉਹਦੇ ਜੀਤੇ ਲਾਇਆ ਸੀ ਜਰਸੀ ਦਾ ਟੀਕਾ ਆਪਾਂ।
ਅੱਛਾ।
ਇਹ ਮਹਿਕਮੇ ਵਾਲਾ ਟੀਕਾ ਆਪਣਾ ਸਰਕਾਰੀ ਵਾਲਾ।
ਓਕੇ।
ਹਾਂ, ਜਰਸੀ ਦਾ ਟੀਕਾ ਲੱਗਿਆ ਵਾ ਇਹ।
ਠੀਕ ਆ।
ਤੇ ਮਹਿਕਮੇ ਵਾਲਾ ਸਰਕਾਰੀ ਸੀਮਨ ਸੈਕਸਡ ਸੀਮਨ ਲਾਇਆ ਸੀਗਾ।
ਠੀਕ ਆ।
ਸੋਹਣੀ ਬੱਸੀ ਆਈ ਆ, ਦੁੱਧ ਵੀ ਸੋਹਣਾ ਦਊਗੀ ਇਹ।
ਠੀਕ ਆ। ਠੀਕ ਆ। ਇੱਕ ਡਾਕਟਰ ਮੈਂ ਹੋਰ ਤੁਹਾਨੂੰ ਵਿੱਚ ਗੱਲ ਕਰਨੀ ਚਾਹੁੰਦਾ, ਕਈ ਭਰਾਵਾਂ ਦੇ ਨਾ ਸੈਕਸਡ ਸੀਮਨ ਭਰਾਏ ਹੁੰਦੇ ਆ ਤੇ ਫਿਰ ਵੀ ਬੱਸੇ ਆ ਜਾਂਦੇ ਉਹਨਾਂ ਦੇ, ਇਹ ਕੀ ਕਾਰਨ ਹੋ ਸਕਦਾ?
ਹਾਂ ਹਾਂਜੀ, ਬੱਸੇ ਜੀ ਉਹਦਾ ਸੈਕਸਡ ਦਾ ਕੋਡ ਹੁੰਦਾ ਜੀ ਤੇ ਉਹਨਾਂ ਦਾ, ਉਹ ਤਾਂ ਡਾਕਟਰ ਨਾਲ ਆਪਾਂ ਗੱਲ ਕਰ ਸਕਦੇ ਹਾਂ।
ਹੂੰ
ਸੈਕਸਡ ਕਹਿ ਕੇ ਭਰਾਉਣੇ ਆ ਤਾਂ ਆਪਾਂ ਉਹਦੇ ਪਿੱਛੇ ਕੋਡ ਦਿੱਤਾ ਉਹ ਜਿੰਨਾ ਤੋਂ ਉਹਨੇ ਟੀਕਾ ਖਰੀਦਿਆਗਾ, ਉਹ ਤਾਂ ਡਾਕਟਰ ਨਾਲ ਫਾਰਮਰ ਗੱਲ ਕਰ ਸਕਦਾ ਨਾ।
ਹੂੰ। ਓਕੇ। ਕਈ ਭਰਾਵਾਂ ਦੇ ਮੈਂ ਜਾਂਦਾ ਰਹਿੰਦਾ ਵੀਡੀਓ ਬਣਾਉਣ, ਤੁਹਾਨੂੰ ਪਤਾ ਹੀ ਆ, ਤੇ ਮੈਨੂੰ ਦੱਸ ਦਿੰਦਾ, ਕਹਿੰਦੇ ਯਾਰ ਅਸੀਂ ਸੈਕਸਡ ਭਰਾਇਆ ਸੀ ਤੇ ਨਿਕਲਿਆ ਬੱਸਾ ਫਿਰ ਉਹ।
ਹਾਂਜੀ, ਨਹੀਂ ਸੈਕਸਡ ਮਤਲਬ ਇਹ ਸਟਰਾ ਨਾ ਜਦੋਂ ਵੀ ਕੋਈ ਸੈਕਸਡ ਭਰਾਉਂਦਾਗਾ ਫਾਰਮਰ ਜਿਹੜਾ ਵੀਰ ਭਰਾਉਂਦਾਗਾ, ਉਹ ਸਟਰਾ ਨੂੰ ਤੁਸੀਂ ਸਾਂਭ ਕੇ ਰੱਖੋ।
ਹੂੰ ਹੂੰ। ਓਕੇ। ਇਹ ਸਟਰਾ ਸਾਂਭ
ਜੇ ਕੋਈ ਬੱਸੇ ਵਾਲੀ, ਪਹਿਲੀ ਗੱਲ ਤਾਂ ਬੱਸਾ ਆਪਣੀ ਫੀਡ ਜੇ ਸੈਕਸਡ ਕਹਿ ਕੇ ਭਰਦੇ ਆ ਕੋਈ ਬੱਸੇ ਵਾਲੀ, ਅੱਜ ਤਾਈਂ ਆਪਾਂ ਨੂੰ ਤਾਂ ਕੋਈ ਪ੍ਰੋਬਲਮ ਆਈ ਨਹੀਂ ਹੈਗੀ ਵੀ ਬੱਸਾ ਦੇਤਾ, ਪਰ ਫਿਰ ਵੀ ਜੇ ਤੁਹਾਡੇ ਨਾਲ ਕੋਈ ਕਿਸੇ ਫਾਰਮਰ ਨਾਲ ਇਹ ਚੀਜ਼ ਹੋ ਰਹੀ ਆ ਤਾਂ ਉਹ ਸਟਰਾ ਨੂੰ ਤੁਸੀਂ ਸਾਂਭ ਲਓ।
ਠੀਕ ਆ। ਹੂੰ ਹੂੰ। ਓਕੇ।
ਜਦੋਂ ਤੁਹਾਡੇ ਡਾਕਟਰ ਭਰ ਕੇ ਉਹ ਸਟਰਾ ਨੂੰ ਸਾਂਭ ਕੇ ਰੱਖੋ। ਕਾਰਨ ਕੀ ਹੁੰਦਾ ਨਾ, ਕਈ ਵਾਰੀ ਕਿੱਥੇ ਗੱਲ ਬਣ ਜਾਂਦੀ ਆ,
ਹੂੰ ਹੂੰ।
ਕਿਸੇ ਨੂੰ ਕਹਿਤਾ ਹੁਣ ਡਾਕਟਰ ਟੀਕਾ ਭਰਨ ਗਿਆ, ਉਹਦੇ ਕੋਲੇ ਸੈਕਸਡ ਹੈ ਨਹੀਂਗਾ।
ਠੀਕ ਆ।
ਟੀਕਾ ਉਹ ਭਰਿਆ ਆ, ਟੀਕਾ ਉਹ ਗੰਨ ਦੇ ਵਿੱਚ ਹੀ ਪਾ ਕੇ ਮੋੜ ਲਿਆਉਂਦਾ।
ਠੀਕ ਆ।
ਤੈਨੂੰ ਤਾਂ ਹੁਣ ਕਿਹੜਾ ਉਹਦੀ ਫੋਟੋ ਆਉਂਦੀ ਆ ਵੀ ਇਹਦਾ ਸੈਕਸਡ ਆ ਕਿ ਕੀ ਆ।
ਸਹੀ ਗੱਲ ਆ।
ਪਰ ਉੱਥੇ ਉਹ ਚੀਜ਼ ਦੀ ਦਿੱਕਤ ਆਉਂਦੀ ਆ। ਪਰ ਜਿੰਨਾ ਆਪਾਂ ਹੁਣ ਤਾਈਂ ਸੀਮਨ ਭਰਿਆ ਸੈਕਸਡ, ਉਹਦਾ ਇਹ ਤਾਂ ਹੈ ਨਹੀਂਗਾ ਵੀ ਉਹਦਾ ਬੱਚਾ ਆ ਜਾਊਗਾ, ਮੇਲ ਆ ਜਾਊਗਾ, ਉਹਦੀ ਪ੍ਰੋਪਰ ਫੀਮੇਲ ਹੀ ਆਉਣੀ ਆ। ਪਰ ਇੱਥੇ ਇਹ ਚੀਜ਼ ਹੋ ਸਕਦੀ ਆ, ਪਰ ਜਿਹੜੇ ਫਾਰਮਰ ਭਰਾਉਂਦੇ ਆ ਉਹ ਤੋਂ ਸਟਰਾ ਲੈ ਲਿਆ ਕਰਨ ਉਸੇ ਟਾਈਮ।
ਇੱਕ ਨਾ ਡਾਕਟਰ ਸਾਹਿਬ, ਅੱਜ ਕੱਲ ਮੱਝਾਂ 'ਚ ਗਾਵਾਂ 'ਚ ਰਿਪੀਟ ਵਾਲਾ ਸਿਸਟਮ ਥੋੜਾ ਜਿਹਾ ਵੱਧ ਰਿਹਾ, ਮੰਨ ਕੇ ਚੱਲੋ ਵੀ ਵਾਰ-ਵਾਰ ਲੋਕ ਦੇ ਮੈਨੂੰ ਵੀ ਬਹੁਤ ਪੁੱਛਦੇ ਆ ਵੀ ਬਈ ਸਾਡੀ ਗਾਂ ਰਹੀ ਨਹੀਂ ਜਾਂ ਮੱਝ ਸਾਡੀ ਰਹੀ ਨਹੀਂ, ਵੀ ਕੋਈ ਉਹਦਾ ਪੱਕਾ ਹੱਲ ਆ?
ਜੀ ਤੇ ਇੱਕ ਇੱਕ ਇਹ ਤੁਸੀਂ ਸੋਹਣਾ ਸਵਾਲ ਕਰਿਆ।
ਹਾਂਜੀ।
ਪਰ ਅੱਜ ਕਾਰਨ ਕੀ ਬਣ ਗਿਆ, ਪਾਊਡਰ ਆ ਗਏ ਕੰਪਨੀਆਂ ਦੇ। ਇਹਨਾਂ ਨੇ ਨਾ ਜਿਹੜੇ ਪਾਊਡਰ ਆ, ਇਹਨਾਂ ਨੇ ਲੋਕਾਂ ਨੇ ਸਸੋ ਪੰਜ ਦੇ ਵਿੱਚ ਪਾਤਾ।
ਓਕੇ।
ਕਿਉਂ ਚੀਜ਼ ਦੇ ਵਿੱਚ ਪਾਊਡਰ ਪਾਈ ਚੱਲੋ, ਕੁਛ ਪਾਊਡਰ ਤਾਂ ਇਹੋ ਜਿਹਾ ਚਾਹੇ ਸਾਲ ਪਾਈ ਚੱਲੋ, ਉਹਨਾਂ ਨਾਲ ਪਸ਼ੂ ਟੱਸ ਮਸ ਨਹੀਂ ਹੁੰਦੇ।
ਓਕੇ।
ਉਹਨਾਂ ਦਾ ਪਾਇਆਂ ਤੋਂ ਵੀ ਉਹੀ ਹਾਲ ਆ ਤੇ ਨਾ ਪਾਉਣ ਤੋਂ ਵੀ ਉਹੀ ਹਾਲ ਆ। ਅਸੀਂ ਵੀ ਇਹ ਫੀਲਡ ਦੇ ਵਿੱਚ ਰਿਜ਼ਲਟ ਦੇਖਦੇ ਆ, ਪਰ ਇਹ ਚੀਜ਼ਾਂ ਦਾ ਕੰਪਨੀਆਂ ਦਾ ਰਿਜ਼ਲਟ ਘਟ ਗਿਆ ਵਿੱਚ ਬਹੁਤ ਜ਼ਿਆਦਾ, ਤਾਂ ਉਹ ਚੀਜ਼ ਨੂੰ ਉਸੇ ਨੂੰ ਵਾਰ-ਵਾਰ ਯੂਜ਼ ਕਰੀ ਜਾਂਦੇ ਆ, ਉਸੇ ਨੂੰ ਕਰੀ ਜਾਂਦੇ ਆ।
ਹੂੰ ਹੂੰ ਠੀਕ ਆ।
ਉਹ ਚੀਜ਼ ਘਰ ਕਰ ਗਈ, ਜਿਵੇਂ ਆਪਣੇ ਘਰ ਕਰ ਜਾਂਦੀ ਆ, ਉਹ ਪਸ਼ੂਆਂ ਤੇ ਪ੍ਰੋਪਰ ਰਿਜ਼ਲਟ ਨਹੀਂ ਦੇ ਰਹੀ। ਇਹ ਗੱਲ ਨਾਲ ਤੁਹਾਡੀ ਨਾਲ ਮੈਂ ਸਹਿਮਤ ਹਾਂ। ਹੁਣ ਤੁਹਾਨੂੰ ਆਪਾਂ ਇਹਦੇ ਵਿੱਚ ਤੁਹਾਨੂੰ ਮੋਬਾਈਲ ਤੇ ਥੋੜੀ ਜਿਹੀ ਆਪਾਂ ਲਾ ਦਈਏ, ਤੁਸੀਂ ਇਹਦੇ ਵਿੱਚੋਂ ਕੱਟ ਸਕਰੀਨ ਤੇ ਲਾ ਦੋਗੇ ਤਾਂ ਮੇਰੇ, ਫਿਰ ਆਪਾਂ ਤੁਹਾਨੂੰ ਇੱਕ ਪਾਊਡਰ ਬਾਰੇ ਦੱਸ ਦਿੰਨੇ ਆ।
ਦੱਸ ਦੋ, ਦੱਸੋ ਕੋਈ ਗੱਲ ਜੀ।
ਇੱਕ ਤਾਂ ਆਹ ਪਾਊਡਰ ਦੇਣਾ ਜੀ ਡੋਰਾ 6।
ਡੋਰਾ 6, ਠੀਕ ਆ। ਇਹ ਕਿੰਨਾ ਕੁ ਦੇਣਾ ਜੀ? ਇੱਕ ਇਹ ਆ, ਇਹ ਕਿਦੋਂ ਦੇਣਾ ਜੀ?
ਇਹ ਦੋਵੇਂ ਪਾਊਡਰ।
ਅੱਛਾ, ਦੋਨੇ ਪਾਊਡਰ, ਇੱਕ ਪਹਿਲਾਂ ਵਾਲਾ ਤੇ।
ਬੰਦ ਕਰ ਲਾ ਤੂੰ, ਫੋਟੋ ਖਿੱਚ।
ਅੱਛਾ, ਇਹ ਪਾਊਡਰ ਆ ਜੀ।
ਇਹ ਜਿੱਤੇ ਆਏ ਆ ਵੀ ਇਹ ਪਾਊਡਰ ਦਾ ਇੰਨਾ ਕੁ ਸੋਹਣਾ ਰਿਜ਼ਲਟ ਆ, ਕੋਈ ਨਾ ਤਾਂ ਬਾਹਲਾ 5 ਕਿਲੋ ਪਾਉਣ ਦੀ ਲੋੜ ਆ ਫਾਰਮਰ ਨੂੰ, ਨਾ 10 ਕਿਲੋ 'ਚ ਮੱਥਾ ਮਾਰਨ ਦੀ ਲੋੜ ਆ।
ਹੂੰ।
ਇਹ 20-25 ਦਿਨਾਂ ਦੀ ਪ੍ਰੋਜੈਕਟ ਆ ਸਾਰੇ, ਜੇ ਬੰਦਾ ਪਾ ਦੇ ਤਾਂ।
ਠੀਕ ਆ।
ਦੋਨੇ ਪਾਊਡਰ ਇਹ 25-25 ਗ੍ਰਾਮ ਪੈਣੇ ਆ।
ਓਕੇ।
25-25 ਗ੍ਰਾਮ ਕਰ ਪਾ ਕੇ ਜਿਨ੍ਹਾਂ ਦੇ ਭਰਾਵਾਂ ਦੇ ਪਸ਼ੂ ਰਿਪੀਟ ਹੋਏ ਵੇ ਆ, ਇੱਕ ਜੀਆਂ ਵਾਲੀ ਗੋਲੀ ਦੇ ਦਿਓ ਨਾਲ ਤੇ ਕੰਪਨੀ ਦੀ ਦੇ ਦਿਓ।
ਹੂੰ। ਓਕੇ।
ਜੀਆਂ ਵਾਲੀ ਗੋਲੀ ਦੇ ਕੇ ਨਾਲ ਇਹ ਦੋਵੇਂ ਪਾਊਡਰ 20 ਦਿਨਾਂ ਚ ਪਾ ਕੇ ਪਸ਼ੂ 110% ਅਗਲੇ ਦਾ ਰਹੂਗਾ।
ਠੀਕ ਆ।
ਆਹੀ ਪਾਊਡਰ ਪਾਉਣਾ, ਇਹ 25-25 ਗ੍ਰਾਮ ਪਾਉਣਾ। ਪਾਊਡਰ ਪਾਉਣ ਸਮੇਂ ਪਾਊਡਰ ਨੂੰ ਬੰਦ ਕਰਕੇ ਰੱਖਣਾ ਉੱਪਰੋਂ, ਖੁੱਲਾ ਨਹੀਂ ਛੱਡਣਾ ਹੈਗਾ।
ਹੂੰ। ਠੀਕ ਆ।
ਇਹ ਚੀਜ਼ਾਂ ਦਾ ਧਿਆਨ ਰੱਖਣਾ।
ਠੀਕ ਆ। ਹਾਂਜੀ ਡਾਕਟਰ ਸਾਹਿਬ, ਇਹ ਕਿਹੜੀ ਬਾਲਟੀ ਆ ਯੂਜ਼ ਕਰਦੇ ਹੋ, ਇਹਦਾ ਕੀ ਬੈਨੀਫਿਟ ਆ?
ਇਹ ਪ੍ਰੋਪਰਮੈਨ ਫੋਰਟ ਆ ਜਿੱਤੇ।
ਪ੍ਰੋਪਰ ਮੈਨ ਫੋਟੋ। ਇਹ ਕਿੰਨਾ ਕਿੰਨਾ ਯੂਜ਼ ਕਰਦੇ ਤੁਸੀਂ?
ਹਾਂ, ਇਹ ਬਸ ਆਪਾਂ 50 ਗ੍ਰਾਮ, 50-60 ਗ੍ਰਾਮ ਰੂਟੀਨ ਤੇ ਦਿੰਦੇ ਆ ਪਸ਼ੂ ਨੂੰ।
12 ਮਹੀਨੇ 30 ਦਿਨ।
ਹਾਂ, ਸੋਹਣਾ ਇਹਦਾ ਵੀ ਰਿਜ਼ਲਟ ਵੀ, ਜਾਣੀ ਕਿ ਕੇਸ ਅੜਿਆ ਵਾ ਹੋਵੇ ਤਾਂ ਬੰਦਾ ਉਹ ਪਾ ਲੇ 20 ਕੁ ਦਿਨ ਵਿੱਚ।
ਤੇ ਫੀਡ? ਠੀਕ ਆ।
ਤੇ
ਤੇ ਫੀਡ ਕਿਹੜੀ ਯੂਜ਼ ਹੈ?
ਫੀਡ ਆਪਣੀ ਆਪਦੀ ਬਣਾਈ ਹੈ ਜੀ।
ਇਹ ਆਪਦੀ ਹੈ?
ਹਾਂ, ਆਪਦੀ ਆ, ਕੁਛ ਆਪਣੀਆਂ ਸੀਸ ਫੀਡ ਆ ਗਾਈਆਂ।
ਹਾਂ, ਸੀਸ।
ਹਾਂ, ਇਹ ਸੀਸ ਆ।
ਇਹਦਾ ਸੀਸ ਹੈ ਜੀ।
ਹਾਂ, ਆਹ ਆਪਣੀ ਆਪਦੀ ਆ, ਕਰਦੀ ਆ।
ਕਿਹੜੀ ਆਪਦੀ ਹੈ?
ਤੁਸੀਂ ਆਪ ਤਿਆਰ ਕਰਾਉਣੇ ਆ?
ਹਾਂ, ਇਹ ਆਪਾਂ ਆਪ ਹੀ ਤਿਆਰ ਕਰਾਉਣੇ।
ਲਓ ਜੀ, ਚੈੱਕ ਕਰ ਸਕਦੇ ਹੋ। ਇਹ ਫੈਕਟਰੀ ਚੋਂ ਆਪ ਦਾ ਮਾਲ ਕੀ ਕੀ ਪਾਉਣਾ ਡਾਕਟਰ ਸਾਹਿਬ ਦੇ ਬਾਰੇ ਵਿੱਚ?
ਇਹਦੇ ਵਿੱਚ ਜਿੱਤੇ ਆਪਾਂ ਪਰਚੀ ਲਾ ਦਿਆਂਗੇ, ਸੈਂਡ ਕਰ ਦਿਆਂਗੇ।
ਪਰਚੀ ਸੈਂਡ ਕਰ ਦੋਗੇ?
ਹਾਂ।
ਵੀ ਇਹ ਮੋਟਾ ਮੋਟਾ ਜਿਹਾ ਦੱਸ ਦਿਓ।
ਮੋਟਾ ਮੋਟਾ ਹੁਣ ਪਰਚੀ ਤੇ ਪ੍ਰੋਪਰ ਡੋਜ਼ ਬਣ ਜੂ ਨਾ।
ਅੱਛਾ।
ਉਹ ਕਿਸੇ ਭਰਾ ਨੇ ਉਹ ਪਰਚੀ ਨਾਲ ਲਾ ਦਿਆਂਗੇ ਆਪਾਂ ਵੀਡੀਓ 'ਚ।
ਵਿੱਚ ਫੋਟੋ ਲਾ ਦਾਂਗੇ, ਠੀਕ ਹੈ।
ਹਾਂ।
ਡਾਕਟਰ ਸਾਹਿਬ, ਇੱਕ ਨਾ 3-3, 3.5-3 ਸਾਲ ਦੀਆਂ ਝੋਟੀਆਂ ਹੋ ਜਾਂਦੀਆਂ, ਉਹ ਹੀਟ ਨਹੀਂ ਕਰਦੀਆਂ, ਮਤਲਬ ਵੀ ਤਾਰਾਂ ਤੂਰਾਂ ਨਹੀਂ ਕਰਦੀਆਂ, ਉਹਦੇ ਬਾਰੇ ਕੀ ਜਾਣਕਾਰੀ ਦੱਸੋ ਜੀ।
ਹੀਟ ਉੱਥੇ ਜੀ ਤੇ ਇਹ ਗੱਲ ਆ, ਉੱਥੇ ਪ੍ਰੋਪਰ ਖੁਰਾਕ, ਉਹਨਾਂ ਦੀ ਪ੍ਰੋਟੀਨ ਵਗੈਰਾ ਤੇ ਕਾਪਰ, ਜ਼ਿੰਕ ਵਗੈਰਾ ਉਹਨਾਂ ਦਾ ਪ੍ਰੋਪਰ ਬਾਡੀ 'ਚ ਪੂਰਾ ਨਹੀਂ ਹੁੰਦਾ।
ਓਕੇ।
ਉਹਦੇ ਕਾਰਨ ਉਹ ਪਸ਼ੂ ਬੋਲਦੇ ਨਹੀਂ ਹੈਗੇ ਫਿਰ। ਉਹਨਾਂ ਦਾ 6 ਮਹੀਨੇ ਵੀ ਲੰਘ ਜਾਂਦੇ ਆ ਤੇ ਸਾਲ ਵੀ ਲੰਘ ਜਾਂਦਾ ਤੇ ਰਿਪੀਟ ਵੀ ਹੋਣ ਲੱਗ ਜਾਂਦੇ ਆ।
ਠੀਕ ਆ।
ਬਾਕੀ ਇੱਕ ਉਹਦੇ ਵਿੱਚ ਕਾਰਨ ਹੋਰ ਵੀ ਬਣ ਜਾਂਦਾ, ਜਿਵੇਂ ਪਸ਼ੂ ਹੀਟ ਨਹੀਂ ਕੱਢਦੇ, ਕਈ ਵਾਰੀ ਫੋਲੀਕਲ ਆਂਡਾ ਹੁੰਦਾ ਜਿਹੜਾ, ਉਹ ਨਹੀਂ ਰਿਲੀਜ਼ ਹੁੰਦਾ ਫਿਰ ਉਹਦੇ ਨਾਲ।
ਓਕੇ।
ਤੋੜਦਾ ਨਹੀਂ ਹੈਗਾ। ਜੋ ਤੋੜਦਾ ਨਹੀਂ, ਪ੍ਰੋਪਰ ਪਸ਼ੂ ਦੀ ਝੋਟੀਆਂ ਦੀ ਹੀਟ ਬਣਦੀ ਨਹੀਂ ਹੈਗੀ, ਉਹਦਾ ਕਰਕੇ ਸਮੱਸਿਆ। ਹੁਣ ਦੇਖੋ ਆਹ ਝੋਟੀਆਂ ਨੇ ਆਪਣੀਆਂ, ਕੋਈ ਆਪਾਂ ਇਹਨਾਂ ਦੇ ਟੀਕਾ ਨਹੀਂ ਲਾਇਆ, ਕੁਛ ਨਹੀਂ ਲਾਇਆ, ਇਹ ਆਪਣੇ ਆਪ ਹੀ ਬੋਲੀਆਂ ਨੇ। ਇੱਕ ਇੱਕ ਇਹਨਾਂ ਦੀ ਹੀਟ ਪਹਿਲਾਂ ਲੰਘਾਈ ਸੀ, ਦੂਜੀ ਤੇ ਆਪਾਂ ਟੀਕਾ ਭਰਤਾ, ਪਹਿਲੇ ਪਹਿਲੇ ਟੀਕੇ ਤੇ ਝੋਟੀਆਂ ਗੱਭਣ ਹੋ ਗਈਆਂ।
ਪਹਿਲੇ ਪਹਿਲੇ ਟੀਕੇ ਤੇ?
ਦੋਨੇ ਝੋਟੀਆਂ।
ਕਿੰਨੇ ਕਿੰਨੇ ਟਾਈਮ ਦੇ ਡਾਕਟਰ?
ਇਹ ਜੀ ਤੇ 2.5 ਸਾਲ ਆ, 2.5 ਸਾਲ ਦੀ ਆ ਉਰਲੀ।
ਉਰਲੀ 2.5 ਸਾਲ ਦੀ।
ਪਹਿਲੀ ਵੀ 2.5 ਦੀ ਆ।
2.5, 2.5 ਸਾਲ ਦੀ।
2.5 2.5, ਪੌਣੇ ਪੌਣੇ 3 ਸਾਲ ਦੀਆਂ ਝੋਟੀਆਂ ਇਹ, ਪੌਣੇ ਕੁ 3 ਸਾਲ ਦੀਆਂ ਝੋਟੀਆਂ ਹੈਗੀਆਂ ਨੇ।
ਤੁਸੀਂ ਮੰਨ ਕੇ ਚਲੋ ਡਾਕਟਰ ਸਾਹਿਬ, ਦੋ ਕੁ ਕੱਟੀਆਂ ਤਿਆਰ ਕਰ ਦਿਓ, ਹੈਂ?
ਜੀ ਤੇ ਕੱਟੀਆਂ ਆਏ ਹੁਣ ਦੋ ਉਹ ਹੋ ਗਈਆਂ, ਦੋ ਆਪਣੇ ਕੋਲ ਪਿੱਛੇ ਹੋ ਗਈਆਂ ਜ਼ਿਆਦਾ, ਕਿਉਂ ਫਿਰ ਆਪਣੇ ਕੋਲ ਆਪਾਂ ਮੱਝਾਂ ਵੇਚਤੀਆਂ ਸੀ ਹੁਣ ਤਿੰਨ ਚਾਰ। ਆਪਾਂ ਮਤਲਬ ਓਨੇ ਕੁ ਪਸ਼ੂ ਰੱਖਦੇ ਹਾਂ ਜਿੰਨੇ ਕੁ ਸਾਂਭ ਜਾਣ।
ਓਕੇ।
ਹੁਣ ਇੱਕ ਦੂਜੇ ਦੇ ਪਸ਼ੂ ਉੱਤੇ ਚੜ੍ਹੀ ਗਏ, ਮੁੜ ਕੇ ਉਨੀ ਖੁਰਾਕ ਨਹੀਂ ਪੈਂਦੀ ਪਸ਼ੂਆਂ ਦੀ। ਉਹ ਜੇ ਮੈਂ ਇਹ ਗੱਲ ਕਹਿਣਾਗਾ ਵੀ ਜੇ ਕਿਸੇ ਦੀ ਪੰਜ ਪਸ਼ੂ ਦੀ ਸਾਂਭਣ ਦੀ ਕਪੈਸਿਟੀ ਆ, ਉਹ ਚਾਰ ਰੱਖ ਲਓ।
ਓਕੇ।
ਵਧੀਆ ਢੰਗ ਨਾਲ ਸਾਂਭੋ। ਕਿਉਂ ਪਸ਼ੂਆਂ ਦੀ ਗਿਣਤੀ ਕਰੀ ਚ ਬਾਹਲੀ ਚ ਕੋਈ ਫਾਇਦਾ ਨਹੀਂ, ਦੂਜੇ ਪਸ਼ੂ ਵੀ ਆਪਾਂ ਖਰਾਬ ਕਰ ਲੈਂਦੇ।
ਜਿਹੜਾ ਠੀਕ ਆਪਣਾ ਪਾਊਡਰ ਹੈ, ਕਿਹੜਾ ਪਾਈਏ ਜਿਹੜੇ 3, 3.5 ਸਾਲ ਦੇ ਨਹੀਂ ਤਾਰਾਂ ਦਿੰਦੀਆਂ ਪਸ਼ੂ? ਤੁਹਾਡਾ ਹੁਣ ਐਕਸਪੀਰੀਅੰਸ ਹੈ ਇਹ ਗੱਲ ਦਾ।
ਇੱਕ ਤਾਂ ਡੋਰਾ ਸੈਕਸ ਹੋ ਗਿਆ।
ਓਕੇ।
ਇੱਕ ਡੋਰਾ ਫਰਟੀਲਿਟੀ।
ਅੱਛਾ।
ਇਹ 450 ਗ੍ਰਾਮ ਦੀ ਪੈਕਿੰਗ ਆਉਂਦੀ ਆ, 25-25 ਗ੍ਰਾਮ ਦੇ ਦਿਓ।
ਠੀਕ ਹੈ।
ਤੇ ਇਹ ਪਾਊਡਰ ਤੁਸੀਂ 20-25 ਦਿਨ ਦਿਓ ਤੇ ਨਾਲ ਦੀ ਨਾਲ ਪਸ਼ੂ ਤੁਹਾਡਾ 101% ਰਹੂਗਾ।
ਵੀ ਤੁਸੀਂ ਜ਼ਿਆਦਾ ਪਸ਼ੂਆਂ ਨਾਲ ਆਪਦੇ ਨੂੰ ਤੁਸੀਂ ਘਰ ਦੀ ਫੀਡ ਪਾਉਣੇ ਆਪਦੀ ਬਣਾ ਕੇ?
ਹਾਂ, ਜ਼ਿਆਦਾ ਘਰ ਦੀ ਫੀਡ ਹੀ ਚੱਲਦੀ ਆਪਣੀ।
ਠੀਕ ਆ।
ਹਾਂ।
ਕਿਉਂਕਿ ਬਾਹਲੇ ਹੱਡ 'ਚ ਖੁਰੇ ਵੀ ਤੁਹਾਡੇ ਪਸ਼ੂ ਦਰਮਿਆਨੇ, ਠੀਕ ਆ।
ਹਾਂ, ਬਾਕੀ ਨਾ ਇੱਕ ਹੋਰ ਦੱਸਦਾ, ਜਿਵੇਂ ਠੰਡਾ ਆਹ ਮੌਸਮ ਚੱਲਦਾ ਹੈਗਾ ਠੰਡ ਦਾ, ਆਪਾਂ ਜੀ ਤੇ ਸਾਰੇ ਪਸ਼ੂ ਨੂੰ ਕਾੜਾ ਬਣਾਉਂਦੇ ਹੁੰਦੇ ਆ ਸਵੇਰੇ।
ਕਾੜਾ?
ਹਾਂ।
ਠੀਕ ਆ। ਗੁੜ?
ਉਹਦੇ ਵਿੱਚ ਕਿਲੋ 1.5 ਕਿਲੋ ਗੁੜ ਪਾ ਕੇ, 20-25 ਲੀਟਰ ਪਾਣੀ ਪਾ ਕੇ, ਤੇ ਵਿੱਚ ਆਪਣੀ ਪਾਈਆ ਕੁ ਅਜਵਾਇਣ ਹੁੰਦੀ ਆ, 1 ਕਿਲੋ ਸੌਂਫ ਹੁੰਦੀ ਆ, ਉਹਦੀਆਂ ਦੋ ਤਿੰਨ ਮੁੱਠੀਆਂ ਵਿੱਚ ਪਾ ਕੇ ਉਹਨੂੰ ਚੰਗੀ ਤਰ੍ਹਾਂ ਉਬਾਲ ਕੇ ਰਿੰਨ੍ਹ ਕੇ ਸਾਰੇ ਪਸ਼ੂ ਨੂੰ ਆਪਾਂ ਤੇ ਵਿੱਚ ਉਹਦੇ ਪਾਣੀ ਪਾ ਕੇ ਠੰਡਾ ਕਰਕੇ, ਠੰਡਾ ਕਰਨ ਦੀ ਲੋੜ ਨਹੀਂ, ਠੰਡਾ ਪਾਣੀ ਪਾ ਕੇ ਆਟੋਮੈਟਿਕ 2-2, 3-3 ਲੀਟਰ ਆਪਾਂ ਸਾਰੇ ਪਸ਼ੂ ਨੂੰ ਪਿਆਉਣੇ ਆ।
ਹਾਂਜੀ, ਓਕੇ। ਠੀਕ ਆ।
ਤਾਂ ਉਹਦੇ ਨਾਲ ਪਸ਼ੂਆਂ ਦਾ ਹਾਜ਼ਮਾ ਸੈੱਟ ਰਹਿੰਦਾ।
ਓਕੇ।
ਕਿਉਂ ਲਿਵਰ ਟੌਨਿਕ ਥੋੜਾ ਮਹਿੰਗਾ ਪੈਂਦਾ ਜ਼ਿਆਦਾ। ਥੋੜਾ ਜਿਹਾ ਆਪਾਂ ਨੂੰ ਦੇਸੀ ਨੁਕਤਿਆਂ ਬੰਨੀ ਵੀ ਇਹ ਚੀਜ਼ਾਂ ਬੰਨੀ ਧਿਆਨ ਦੇਣਾ ਚਾਹੀਦਾ, ਕਿਉਂ ਫਾਰਮਰ ਕੁਛ ਪੈਸੇ ਬਚਣਗੇ ਫੇਰ ਹੀ ਕਾਮਯਾਬ ਹੋਊ।
ਠੀਕ ਆ।
ਹਾਂਜੀ।
ਲਓ ਜੀ, ਹੋਰ ਕੋਈ ਸੁਝਾਅ ਹੈਗਾ ਜੀ ਡਾਕਟਰ ਸਾਹਿਬ, ਕੋਈ ਦੱਸਣਾ ਤਾਂ ਦੱਸ ਦਿਓ।
ਹੋਰ ਬਸ ਸੀਮਨ ਬਾਰੇ ਦੱਸਤਾ ਜੀ ਤੇ ਬਰੀਡ ਬਾਰੇ ਦੱਸਤਾ।
ਹਾਂਜੀ।
ਜੇ ਕਿਸੇ ਭਰਾ ਨੂੰ ਲੋੜ ਹੋਊਗੀ ਜ਼ਿਆਦਾ, ਕੋਈ ਅੜਿਆ ਵਾ ਕੰਮ ਆ, ਉਹ ਫੋਨ ਤੇ ਪੁੱਛ ਲੂਗਾ, ਠੀਕ ਹੈ ਨਾ?
ਉਹ ਤੁਹਾਡਾ ਨੰਬਰ ਉੱਪਰ ਲਾ ਦੇ ਸਕਰੀਨ ਤੇ ਨਾ।
ਹਾਂ ਹਾਂ।
ਲਓ ਭਰਾ, ਜੇ ਕਿਸੇ ਨੇ ਟੀਕਾ ਭਰਵਾਉਣਾ ਤਾਂ ਬਾਈ ਕਹਿੰਦਾ 25-30 ਕਿਲੋਮੀਟਰ ਏਰੀਏ 'ਚ ਟੀਕਾ ਡਾਕਟਰ ਸਾਹਿਬ ਭਰ ਦੇਣਗੇ, ਠੀਕ ਹੈ ਨਾ। ਬਾਕੀ ਰੇਟ ਵੀ ਦੱਸਤਾ ਡਾਕਟਰ ਸਾਹਿਬ। ਬਾਕੀ ਐਕਸਪੀਰੀਅੰਸ ਬਾਈ ਦਾ ਬਹੁਤ ਪੁਰਾਣਾ, ਕਾਫੀ ਟਾਈਮ ਹੋ ਗਿਆ, 15-16 ਸਾਲ ਹੋ ਗਏ ਕੰਮ ਕਰਦੇ ਨੂੰ। ਬਾਕੀ ਵਧੀਆ ਆਪਦੀਆਂ ਮੱਝਾਂ ਤਿਆਰ ਕਰਾਈਆਂ, ਝੋਟੀਆਂ ਕੱਟੀਆਂ ਬਾਈ ਆਪ ਤਿਆਰ ਕਰਾ ਕੇ, ਠੀਕ ਹੈ ਨਾ। ਬਾਕੀ ਬਹੁਤ ਕੁਛ ਮਾਲ ਬਾਈ ਨੇ ਸੇਲ ਵੀ ਵਿੱਚੋਂ ਕਰਤਾ ਸੀ। ਆਪਾਂ ਪਹਿਲਾਂ ਵੀਡੀਓ ਬਣਾਈ ਸੀ, ਹੋ ਗਿਆ ਸਾਲ ਡੇਢ ਸਾਲ, ਉਦੋਂ ਬਾਈ ਕੋਲ ਪਸ਼ੂ ਜ਼ਿਆਦਾ ਸੀ। ਤੇ ਬਾਈ ਕਹਿੰਦਾ ਫਿਰ ਉਨੇ ਕੁ ਪਸ਼ੂ ਸਾਂਭਣੇ ਚਾਹੀਦੇ ਜਿੰਨੇ ਕੁ ਮਤਲਬ ਵੀ ਆਪਣੇ ਸਾਂਭੇ ਜਾਣ ਚੰਗੀ ਤਰ੍ਹਾਂ, ਹਨਾ, ਤੇ ਖੁੱਲੇ ਡੁੱਲੇ ਸਾਂਭੇ ਜਾਂਦੇ ਆ ਤੇ ਬਾਕੀ ਪ੍ਰੋਪਰ ਖੁਰਾਕ ਪੈ ਜਾਂਦੀ ਆ, ਠੀਕ ਹੈ ਨਾ। ਹੋਰ ਡਾਕਟਰ ਸਾਹਿਬ, ਚਾਰ ਚੂਰ ਬਾਰੇ ਦੱਸੋ ਜੀ ਸੱਚ, ਚਾਰ ਬਾਰੇ ਕੀ ਖਿਆਲ ਆ ਜੀ ਤੁਹਾਡਾ?
ਚਾਰ ਜੀ ਤੇ ਆਪਾਂ ਪਾਉਣੇ ਹੁੰਦੇ ਆ।
ਠੀਕ ਹੈ, ਕਿੰਨਾ ਕੁ ਪਾਉਣਾ ਚਾਹੀਦਾ ਡਾਕਟਰ?
ਆਪਾਂ ਚਾਰ ਦੇਖ ਲਓ ਤੁਸੀਂ, ਇੰਨੇ ਪਸ਼ੂ ਹੋ ਗਏ ਆਪਣੇ ਕੋਲੇ, ਆਪਾਂ 4 ਕੁ ਕਿੱਲਿਆਂ ਦਾ ਪਾਉਣੇ ਹੁੰਦੇ ਆ।
4 ਕਿੱਲੇ ਦਾ।
ਹਾਂ, ਬਾਕੀ ਆਪਣੇ ਕੋਲ ਉਧਰ ਬੱਕਰੀਆਂ ਵੀ ਆ, 40-45 ਨਾਗ ਉਧਰ ਹੈਗੇ ਆ ਵੀ ਆਪਣਾ।
ਠੀਕ ਆ, ਬੱਕਰੇ ਵੀ ਚਾਰ।
ਹਾਂ, ਉਹਨਾਂ ਨੂੰ ਵੀ ਚਾਰ ਪਾਉਣੇ ਆ, ਇੱਕ ਟਾਈਮ ਪਾਉਣੇ ਹੁੰਦੇ ਆ ਉਹਨਾਂ ਨੂੰ।
ਤੇ ਇਹਨਾਂ ਨੂੰ ਤੂੜੀ ਕਿੰਨੀ ਕੁ ਪਾਉਣੀ ਚਾਹੀਦੀ ਡਾਕਟਰ ਵਿੱਚ ਨਾਲ ਚਾਰ ਦੇ?
ਤੂੜੀ ਚਾਰ ਦੇ ਵਿੱਚ ਤੀਜਾ ਹਿੱਸਾ ਜੀ ਤੇ।
ਤੀਜਾ ਹਿੱਸਾ, 2 ਹਿੱਸੇ 4।
ਹਾਂ, ਦੋ ਹਿੱਸੇ ਚਾਰ ਇਹਨਾਂ ਨੂੰ, ਜਿਵੇਂ ਦੋ ਟੋਕਰੇ ਚਾਰ ਦੇ ਪਾਤੇ, ਇੱਕ ਟੋਕਰਾ ਤੂੜੀ ਦਾ, ਦੁਬਾਰਾ ਨਹੀਂ ਪਾਉਣਾ ਆਪਾਂ।
ਠੀਕ ਆ, ਠੀਕ ਆ, ਵੀ ਕੋਈ ਪ੍ਰੋਬਲਮ ਨਹੀਂ ਹੁੰਦੀ।
ਹਾਂ, ਨਾ ਨਾ, ਕੋਈ ਦਿੱਕਤ ਨਹੀਂ।
ਠੀਕ ਹੈ ਜੀ, ਠੀਕ ਹੈ। ਲੋ ਭਰਾ, ਡਾਕਟਰ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ। ਠੀਕ ਹੈ ਜੀ, ਮਿਲਦੇ ਆ ਕਿਸੇ ਨਵੀਂ ਵੀਡੀਓ 'ਚ।
ਹਾਂਜੀ।
ਵੀਡੀਓ ਦੇਖਣ ਲਈ ਭੈਣ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ। ਡਾਕਟਰ ਦਾ ਨੰਬਰ ਲਾਵਾਂਗੇ ਭਰਾ ਸਕਰੀਨ ਦੇ ਉੱਪਰ। Okay, bye.